ਅ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਗੋਬਿੰਦਜੀਤ ਸਿੰਘ ਇੱਕ ਵਾਰੀ ਫਿਰ ਤੋਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਤੇ ਦੋਸਤੋ, ਅੱਜ ਦੀ ਵੀਡੀਓ ਜਿਹੜੀ ਆ, ਹੋ ਸਕਦਾ ਕਿ ਤੁਹਾਡੇ ਜਾਂ ਤੁਹਾਡੇ ਨੇੜੇ ਰਹਿਣ ਵਾਲੇ ਕਿਸੇ ਦੇ ਕੰਮ ਦੀ ਹੋਵੇ, ਤੁਹਾਡੇ ਆਂਢ ਗੁਆਂਢ 'ਚ ਕਿਸੇ ਦੇ ਕੰਮ ਦੀ ਹੋਵੇ, ਤੁਹਾਡੇ ਕਿਸੇ ਦੋਸਤ ਦੇ ਕੰਮ ਦੀ ਹੋਵੇ, ਰਿਸ਼ਤੇਦਾਰ ਦੇ ਕੰਮ ਦੀ ਹੋਵੇ, ਜਾਂ ਤੁਹਾਡੇ ਆਪ ਦੇ ਵੀ ਇਹ ਚੀਜ਼ ਕੰਮ ਆ ਸਕਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀਆਂ ਗੱਲਾਂ ਕਰਾਂਗੇ, ਕੰਮ ਦੀਆਂ ਗੱਲਾਂ ਨੇ ਬਹੁਤ। ਸੋ ਚੈਨਲ ਨੂੰ ਸਭ ਤੋਂ ਪਹਿਲਾਂ ਲਾਈਕ ਤੇ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਵੱਧ ਤੋਂ ਵੱਧ ਗਰੁੱਪਸ ਦੇ ਵਿੱਚ, ਫੇਸਬੁੱਕ ਤੇ, WhatsApp ਤੇ ਤੇ ਆਪਣੀ ਫੇਸਬੁੱਕ ਪ੍ਰੋਫਾਈਲ ਤੇ ਦੋਸਤਾਂ ਮਿੱਤਰਾਂ ਨਾਲ ਸਟੇਟਸ ਤੇ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਕੰਮ ਦੀ ਵੀਡੀਓ ਅੱਜ ਉਹਨਾਂ ਸਾਰੇ ਨੌਜਵਾਨ ਵੀਰਾਂ ਭੈਣਾਂ ਵਾਸਤੇ ਗੱਲਬਾਤ ਕਰਨ ਜਾ ਰਹੇ ਹਾਂ ਜਿਹੜੇ ਕਿ ਜਾਂ ਤਾਂ ਘੱਟ ਪੜ੍ਹੇ ਲਿਖੇ ਨੇ ਜਾਂ ਵੱਧ ਪੜ੍ਹੇ ਲਿਖੇ ਨੇ, ਕੰਮਕਾਰ ਹੈ ਨਹੀਂ, ਬਿਜ਼ਨਸ ਦਾ ਕੋਈ ਆਈਡੀਆ ਆ ਨਹੀਂ ਰਿਹਾ, ਸਟ੍ਰੈਸ ਦੇ ਵਿੱਚ ਜੀ ਰਹੇ ਨੇ, ਟੈਨਸ਼ਨ ਦੇ ਵਿੱਚ ਜੀ ਰਹੇ ਨੇ, ਜਾਂ ਕਿਤੇ ਬਹੁਤ ਘੱਟ ਤਨਖਾਹ ਤੇ ਉਜਰਤ ਤੇ ਕੰਮ ਕਰ ਰਹੇ ਨੇ ਤੇ ਉਹ ਸਾਰਾ ਜਿਹੜਾ ਉਹਨਾਂ ਦੀ ਕਮਾਈ ਹੈ ਜਿਹੜੀ ਪੰਜ, ਦਸ ਹਜ਼ਾਰ, ਅੱਠ ਹਜ਼ਾਰ, ਪਚਾਸੀ ਸੌ, ਪੈਂਹਠ ਸੌ, ਪੰਤਾਲੀ ਸੌ ਰੁਪਈਆ ਇੰਨਾ ਕੁ ਮਿਲਦਾ ਪ੍ਰਾਈਵੇਟ ਫੈਕਟਰੀਆਂ ਦੇ ਵਿੱਚ, ਤੇ ਉਹਦੇ ਕਾਰਨ ਉਹ ਸਾਰਾ ਉਹਨਾਂ ਦੇ ਕਿਰਾਏ ਭਾੜਿਆਂ ਤੇ ਲੱਗ ਜਾਂਦਾ ਹੈ, ਉਹਨਾਂ ਦੇ ਕਨਵੈਂਸ ਵਹੀਕਲ ਤੇ ਆਉਣ ਜਾਣ ਤੇ ਲੱਗ ਜਾਂਦਾ, ਉਹਦੇ ਮੇਨਟੇਨੈਂਸ ਤੇ ਲੱਗ ਜਾਂਦਾ, ਤੇ ਉਹ ਵਿਚਾਰੇ ਹੋਰ ਸਟ੍ਰੈਸ ਜਾ ਰਹੇ ਆ ਕਿ ਬਣੀ ਕੀ ਜਾ ਰਿਹਾ, ਮਿਹਨਤ ਵੀ ਕਰ ਰਹੇ ਆ, ਰੋਜ਼ ਜਾ ਵੀ ਰਹੇ ਆ ਤੇ ਪੱਲੇ ਵੀ ਕੁਝ ਨਹੀਂ ਪੈਣ ਡਿਆ, ਸੁਪਨੇ ਚਕਨਾਚੂਰ ਹੁੰਦੇ ਦਿਖ ਰਹੇ ਆ। ਉਮਰ ਜਦੋਂ ਪੱਚੀ ਅਠਾਈ ਸਾਲ ਟੱਪੀ ਜਾ ਰਹੀ ਆ ਜਾਂ ਇਸ ਉਮਰ ਦੇ ਨੇੜੇ ਨੇ ਕਿ ਵੀਰ ਭੈਣਾਂ ਜਾਂ ਇਸ ਉਮਰ ਨੂੰ ਕ੍ਰਾਸ ਕਰ ਗਏ ਨੇ, ਇਸ ਰੇਂਜ ਨੂੰ ਕ੍ਰਾਸ ਕਰ ਗਏ ਨੇ, ਤਾਂ ਸਟ੍ਰੈਸ ਜੀ ਰਹੇ ਨੇ। ਕੁਝ ਬਿਜ਼ਨਸ ਆਈਡੀਆਜ਼ ਜਿਨ੍ਹਾਂ ਤੇ ਥੋੜੀ ਸਟੱਡੀ ਕਰਕੇ ਆਇਆ ਮੈਂ ਤੇ ਕੋਸ਼ਿਸ਼ ਕਰਾਂਗਾ ਕਿ ਤੁਹਾਡੇ ਇਹ ਚੀਜ਼ਾਂ ਕੰਮ ਆਉਣਗੀਆਂ ਜਿਹੜੀਆਂ ਅਸੀਂ ਇਸ ਵੀਡੀਓ 'ਚ ਕਰਨ ਜਾ ਰਹੇ ਹਾਂ। ਤੇ ਨਾਲ ਦੀ ਨਾਲ ਸ਼ੁਰੂਆਤ 'ਚ ਹਮੇਸ਼ਾ ਮੈਂ ਕਹਿ ਦਿੰਦਾ ਹੁੰਦਾ, ਪਹਿਲਾਂ ਹੀ ਖਿਮਾ ਮੰਗ ਲੈਂਦਾ ਹੁੰਦਾ, ਮੁਆਫੀ ਮੰਗ ਲੈਂਦਾ ਹੁੰਦਾ। ਇਹ ਮੈਂ ਦੱਸ ਦਿੰਦਾ ਹੁੰਦਾ ਕਿ ਨਾ ਤਾਂ ਮੈਂ ਕੋਈ ਬੁੱਧੀਜੀਵੀ ਹਾਂ, ਨਾ ਮੈਂ ਕੋਈ ਫਿਲਾਸਫਰ ਹਾਂ, ਨਾ ਮੈਂ ਕੋਈ ਬਹੁਤ ਗਿਆਨਵਾਨ ਹਾਂ ਤੇ ਨਾ ਤੁਹਾਡੇ ਵਾਂਗੂ ਕੋਈ ਬਹੁਤ ਜ਼ਿਆਦਾ ਕੁਛ ਸਿਆਣਾ ਬੰਦਾ ਹੈਗਾ। ਬਸ ਕੁਝ ਗੱਲਾਂ ਜਿਹੜੀਆਂ ਨੇ ਕੋਸ਼ਿਸ਼ ਕਰੀਦੀਆਂ ਕਿ ਗੋਰਿਆਂ ਨੇ ਟੈਕਨੋਲੋਜੀ ਬਣਾਈ ਆ, ਸੋਸ਼ਲ ਮੀਡੀਆ, ਚੰਗੀਆਂ ਗੱਲਾਂ ਕਰਨ ਦੇ ਲਈ, ਵਿਚਾਰ ਰੱਖਣ ਦੇ ਲਈ, ਆਪਣਿਆਂ ਦੇ ਨੇੜੇ ਹੋਣ ਦੇ ਲਈ, ਤੇ ਉਹਦੀ ਸਹੀ ਵਰਤੋਂ ਕਰਦੇ ਹਾਂ, ਚੰਗੀਆਂ ਗੱਲਾਂ ਕੀਤੀਆਂ ਜਾਣ, ਅਸ਼ਲੀਲਤਾ, ਅਭੱਦਰਤਾ, ਗਾਲੀ ਗਲੋਚ ਤੋਂ ਦੂਰ ਰਹਿ ਕੇ। ਹਾਲਾਂਕਿ ਅਜਿਹੀਆਂ ਵੀਡੀਓਜ਼ ਜ਼ਿਆਦਾ ਚੱਲਦੀਆਂ ਨੇ ਜਿਹਦੇ ਵਿੱਚ ਗਾਲਾਂ ਵਾਲਾਂ ਹੁੰਦੀਆਂ ਨੇ, ਪਰ ਖੈਰ ਅਸੀਂ ਉਸ ਪਾਸੇ ਨੂੰ ਨਹੀਂ ਜਾਣਾ। ਦੋਸਤੋ, ਗੱਲਬਾਤ ਜਿਹੜੀ ਸ਼ੁਰੂ ਕਰਦੇ ਹਾਂ, ਧਿਆਨ ਦੇ ਨਾਲ ਸੁਣ ਲਈਓ। ਵੀਡੀਓ ਤੁਹਾਡੇ ਕੰਮ ਦੀ ਹੋ ਸਕਦੀ ਹੈ ਜਾਂ ਤੁਹਾਡੇ ਨੇੜੇ ਤੇੜੇ ਕਿਸੇ ਦੇ ਰਹਿਣ ਦੇ ਰਹਿਣ ਵਾਲਾ ਜਿਹੜਾ ਕੋਈ ਸੱਜਣ, ਦੋਸਤ, ਮਿੱਤਰ, ਰਿਸ਼ਤੇਦਾਰ, ਗੁਆਂਢੀ, ਉਹਦੇ ਕੰਮ ਦੀ ਹੋ ਸਕਦੀ ਆ। ਵੈਸੇ ਤੇ ਨੌਜਵਾਨਾਂ ਦੇ ਲਈ ਆ, ਪਰ ਨੌਜਵਾਨਾਂ ਤੋਂ ਇਲਾਵਾ ਕਿਸੇ ਵੀ ਉਮਰ ਦਾ ਕੋਈ ਵੀ ਬੰਦਾ, ਚਾਹੇ ਉਹ ਮਰਦ ਹੈ, ਚਾਹੇ ਔਰਤ ਹੈ, ਲੜਕਾ ਲੜਕੀ ਹੈ, ਉਹ ਤੰਦਰੁਸਤ ਹੈ, ਚਾਹੇ ਉਹਨੂੰ ਕੋਈ ਛੋਟੀ ਮੋਟੀ ਕੋਈ ਦਿੱਕਤ ਵੀ ਹੈ ਕੋਈ ਸਰੀਰਕ, ਉਹ ਵੀ ਇਹਨਾਂ ਕੰਮਾਂ ਚੋਂ ਇੱਕ ਦੋ ਕੰਮ ਚੂਜ਼ ਕਰ ਸਕਦਾ। ਥੋੜੀ ਸਟੱਡੀ ਕਰਕੇ ਆਏ, ਜੇ ਗਲਤੀਆਂ ਹੋ ਸਕਦੀਆਂ, ਜੇ ਗਲਤੀਆਂ ਹੋਈਆਂ ਤੁਸੀਂ ਦਰੁਸਤ ਕਰ ਦਿਓ ਕਮੈਂਟ ਸੈਕਸ਼ਨ ਦੇ ਵਿੱਚ, ਤੇ ਖਿਮਾ ਮੈਂ ਪਹਿਲੇ ਮੰਗ ਲਈ ਆ, ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ। ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦੇਣਾ ਚਾਹੁੰਦਾ ਦੋਸਤੋ, ਇਹ ਜਿਹੜੇ ਮੈਂ ਤੁਹਾਨੂੰ ਕੰਮ ਦੱਸਣ ਜਾ ਰਿਹਾ, ਇਹਦੇ ਬਾਰੇ ਜਦੋਂ ਤੁਸੀਂ ਕਿਸੇ ਨੂੰ ਪੁੱਛੋਗੇ ਜਿਹੜਾ ਪਹਿਲਾਂ ਹੀ ਇਹ ਕੰਮ ਕਰ ਰਿਹਾ ਏ ਜਾਂ ਇਸ ਕੰਮ ਦੇ ਬਾਰੇ ਜਿਹਨੂੰ ਨੌਲੇਜ ਹੈ, ਉਹਨੂੰ ਜਦੋਂ ਪੁੱਛੋਗੇ ਉਹ ਜਾਂ ਤਾਂ ਤੁਹਾਨੂੰ ਕੁਝ ਵੀ ਨਹੀਂ ਦੱਸੂਗਾ ਜਾਂ ਫਿਰ ਉਹ ਤੁਹਾਨੂੰ ਪਹਿਲਾਂ ਹੀ ਡਰਾ ਦੇਗਾ ਕਿ ਇਸ ਕੰਮ 'ਚ ਨਾ ਪੈ ਜਾਈਂ ਬਾਈ, ਇਸ ਕੰਮ 'ਚ ਕੁਝ ਨਹੀਂ ਹੈਗਾ, ਬਹੁਤ ਘਾਟਾ ਆ, ਮੈਂ ਤਾਂ ਇਸ ਕੰਮ ਨੂੰ ਛੱਡਣ ਨੂੰ ਫਿਰਦਾ। ਕੋਈ ਵੀ ਕਾਮਯਾਬ ਵਿਅਕਤੀ, ਮੇਰੀ ਜੋ ਨਿੱਜੀ ਤਜਰਬਾ, ਉਹ ਇਹ ਨਹੀਂ ਚਾਹੁੰਦਾ ਕਿ ਕੋਈ ਉਹਦੇ ਬਰਾਬਰ ਦਾ ਹੋ ਜਾਏ।
ਅੱਸੀ ਪਰਸੈਂਟ ਲੋਕਾਂ ਦੀ ਇਹੀ ਸੋਚ ਆ। ਚੰਗੇ ਵੀ ਬਹੁਤ ਨੇ, ਮੈਨੂੰ ਮੈਨੂੰ ਵੀ ਜ਼ਿੰਦਗੀ 'ਚ ਬਹੁਤ ਚੰਗੇ ਮਿਲੇ ਜਿਨ੍ਹਾਂ ਨੇ ਗਾਈਡ ਕੀਤਾ, ਜਿਨ੍ਹਾਂ ਨੇ ਆਪਣੇ ਆਪਣੇ ਫੀਲਡ ਬਾਰੇ ਲੋੜ ਤੋਂ ਜ਼ਿਆਦਾ ਮੈਨੂੰ ਦੱਸਿਆ, ਆਪਣੇ ਤਜਰਬੇ ਦੱਸੇ, ਤੇ ਮੈਂ ਬਹੁਤ ਸਾਰੇ ਕੰਮ ਕਰਕੇ ਜ਼ਿੰਦਗੀ 'ਚ ਛੱਡੇ ਵੀ ਨੇ, ਇਹ ਵੀ ਮੈਂ ਇਸ ਵੀਡੀਓ 'ਚ ਦੱਸ ਦਿੰਦਾ। ਸੋ ਵੀਡੀਓ ਨੂੰ ਸ਼ੁਰੂ ਕਰੀਏ, ਕੰਮ ਦੀਆਂ ਗੱਲਾਂ ਕਰੀਏ, ਬਾਕੀ ਅਸੀਂ ਵਿਚਾਰਾਂ ਲਾਸਟ ਵਿੱਚ ਕਰ ਲਾਂਗੇ ਵੀਡੀਓ ਦੇ ਵਿੱਚ ਜਾਂ ਅਗਲੀ ਵੀਡੀਓ 'ਚ ਕਰ ਲਾਂਗੇ। ਦੋਸਤੋ, ਸਭ ਤੋਂ ਪਹਿਲਾ ਕੰਮ ਜਿਹੜਾ ਏ, ਬਹੁਤ ਘੱਟ ਬਜਟ ਸ਼ੁਰੂ ਹੋਣ ਵਾਲੇ ਕੰਮ ਦੱਸ ਰਿਹਾ ਮੈਂ ਦੋਸਤੋ। ਇਹਨਾਂ ਕੰਮਾਂ ਲਈ ਲਈ ਵੈਸੇ ਤੁਹਾਨੂੰ ਲੋਨ ਵੀ ਮਿਲ ਸਕਦਾ, ਪਰ ਲੋਨ ਲੈਣ ਤੋਂ ਗੁਰੇਜ਼ ਹੀ ਕਰਿਓ, ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਚਿੰਤਾ ਜਿਹੜੀ ਆ ਉਹ ਹੋ ਸਕਦੀ ਹੈ, ਕਿਉਂਕਿ ਤੁਸੀਂ ਨਵਾਂ ਕੰਮ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹੋ। ਸਭ ਤੋਂ ਪਹਿਲਾ ਕੰਮ ਜਿਹੜਾ ਮੈਂ ਲੱਭ ਕੇ ਲਿਆਇਆ ਦੋਸਤੋ ਹੈਗਾ ਇੱਕ ਫੈਂਸੀ ਜਿਹੀ ਟੀ ਸ਼ਾਪ। ਇੰਗਲਿਸ਼ 'ਚ ਬਹੁਤ ਸੋਹਣਾ ਲੱਗਦਾ, ਪਰ ਪੰਜਾਬੀ 'ਚ ਅਸੀਂ ਜਾਂ ਤੁਸੀਂ ਮਨ 'ਚ ਇਹੀ ਖਿਆਲ ਆਉਂਦਾ ਕਿ ਯਾਰ ਲੈ ਇਹ ਵੀ ਕੋਈ ਆਈਡੀਆ ਕੱਢ ਕੇ ਲਿਆਂਦਾ ਗੋਬਿੰਦਜੀਤ ਸਿੰਘ ਨੇ, ਲੋਕੀ ਕੀ ਕਹਿਣਗੇ, ਮੁੰਡਾ ਕੀ ਕਰਦਾ, ਚਾਹ ਦਾ ਕੰਮ ਕਰਦਾ। ਇੱਥੋਂ ਅਸੀਂ ਥੋੜ੍ਹੀ ਜਿਹੀ ਮਾਰ ਖਾ ਜਾਂਦੇ ਹਾਂ ਦੋਸਤੋ। ਚਾਹ ਦਾ ਕੰਮ ਕਰਦਾ ਨਹੀਂ, ਚਾਹ ਦਾ ਕੱਪ ਇੱਕ ਛੋਟੇ ਜਿਹੇ ਸਟਾਲ ਤੇ ਅੱਜ ਦਸ ਰੁਪਏ ਤੋਂ ਮਹਿੰਗਾ ਹੋ ਚੁੱਕਿਆ, ਕਿਉਂਕਿ ਮਹਿੰਗਾਈ ਬਹੁਤ ਆ, ਬਾਰਾਂ ਪੰਦਰਾਂ ਰੁਪਏ ਦੇ ਕਰੀਬ ਬਹੁਤ ਜਗ੍ਹਾ ਦੇ ਉੱਤੇ ਚਾਹ ਦਾ ਰੇਟ ਹੋ ਚੁੱਕਿਆ। ਤੇ ਉਹ ਵਾਲੀ ਚਾਹ ਦੀ ਦੁਕਾਨ ਨੂੰ ਅਕਸਰ ਲੋਕ ਚਾਹ ਦੀ ਦੁਕਾਨ ਹੀ ਕਹਿੰਦੇ ਨੇ, ਕਿੱਥੇ ਗਏ ਸੀਗੇ, ਚਾਹ ਦੀ ਦੁਕਾਨ ਤੇ ਗਏ ਸੀ, ਕਿੱਥੇ ਚਾਹ ਪੀਣ ਜਾਣਾ, ਚਾਹ ਦੀ ਦੁਕਾਨ ਤੇ। ਪਰ ਸਾਡੇ ਸ਼ਹਿਰ ਦੇ ਵਿੱਚ ਚਾਏ ਸੂਟਾ ਬਾਰ ਇੱਕ ਸਟੋਰ ਖੁੱਲ੍ਹਿਆ, ਇੱਕ ਦੁਕਾਨ ਖੁੱਲ੍ਹੀ ਹੈ, ਇੱਕ ਫਰੈਂਚਾਈਜ਼ੀ ਖੁੱਲ੍ਹੀ ਹੈ, ਬਹੁਤ ਸ਼ਹਿਰਾਂ ਦੇ ਵਿੱਚ ਹੋ ਸਕਦੀ ਹੈ ਇਸ ਨਾਮ ਚਾਏ ਸੂਟਾ ਬਾਰ ਦੀ। ਜਿਵੇਂ ਮੈਂ ਗੱਲ ਕੀਤੀ ਦੋਸਤੋ, ਤੇ ਉਹਦੇ ਵਿੱਚ ਕੀ ਹੈ ਕਿ ਇੱਕ ਫੈਂਸੀ ਜਿਹੜੀ ਟੀ ਸ਼ਾਪ ਹੈ, ਤੇ ਦੇਖਿਆ ਪਤਾ ਲੱਗਦਾ ਕਿ ਕਸਟਮਰ ਅਟਰੈਕਟ ਹੁੰਦਾ ਇਸ ਚੀਜ਼ ਵੱਲ। ਕਿਉਂ ਅਟਰੈਕਟ ਹੁੰਦਾ, ਮੈਂ ਇਹਦੇ ਤੇ ਵੀ ਥੋੜ੍ਹੀ ਜਿਹੀ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਦੋ ਵਾਰੀ ਜਾ ਕੇ ਵਿਜ਼ਿਟ ਕਰਕੇ ਬੈਠ ਕੇ ਦੇਖਿਆ। ਹਾਲਾਂਕਿ ਮੈਂ ਚਾਹ ਦਾ ਸੇਵਨ ਨਹੀਂ ਕਰਦਾ, ਪਰ ਤਾਜ਼ਗੀ ਦੇ ਲਈ ਅਕਸਰ ਸਾਡੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਲੋਕ ਚਾਹ ਪੀਂਦੇ ਨੇ ਤੇ ਪੀਣੀ ਵੀ ਚਾਹੀਦੀ ਹੈ, ਕੋਈ ਮਾੜੀ ਗੱਲ ਨਹੀਂ। ਮੈਂ ਉੱਥੇ ਦੇਖਿਆ ਕਿ ਲੋਕ ਜਿਹੜੇ ਨੇ ਉਹ ਚਾਹ ਪੀਣ ਘੱਟ ਆਉਂਦੇ ਨੇ। ਅਸਲ ਦੇ ਵਿੱਚ ਅਜਿਹੀਆਂ ਫੈਂਸੀ ਟੀ ਸ਼ਾਪਸ ਦੇ ਉੱਤੇ ਜਿਹੜੇ ਗ੍ਰਾਹਕ ਨੇ, ਜਿਹੜੇ ਕਸਟਮਰ ਨੇ, ਉਹ ਜਾਂ ਤਾਂ ਸੈਲਫੀ ਲੈਣ ਦੇ ਇਰਾਦੇ ਨਾਲ ਆਉਂਦੇ ਨੇ, ਰੀਲਸ ਬਣਾਉਣ ਦੇ ਇਰਾਦੇ ਨਾਲ ਆਉਂਦੇ ਨੇ, ਜਾਂ ਆਪਣੇ ਸਕੇ ਸੰਬੰਧੀਆਂ ਦੋਸਤਾਂ ਦੇ ਨਾਲ ਕੁਝ ਪਲ ਬਿਤਾਉਣ ਆਉਂਦੇ ਨੇ। ਕਾਲਜੀਏਟ ਜਿਹੜੇ ਕਾਲਜਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਸਕੂਲਾਂ 'ਚ ਪੜ੍ਹਦੇ ਨੇ, ਉਹ ਥੋੜ੍ਹਾ ਸਮਾਂ ਬਤੀਤ ਕਰਨ ਆਉਂਦੇ ਨੇ ਕਿ ਇੱਕ ਚੰਗੀ ਜਗ੍ਹਾ ਅਸੀਂ ਬੈਠ ਜਾਵਾਂਗੇ, ਕਿਉਂਕਿ ਗਰਮੀਆਂ ਨੂੰ ਉੱਥੇ ਏਸੀ ਲੱਗਿਆ ਮਿਲੇਗਾ ਤੇ ਸਰਦੀਆਂ ਨੂੰ ਜਿਹੜਾ ਉੱਥੇ ਹੀਟਰ ਲੱਗਿਆ ਹੋ ਸਕਦਾ। ਤੇ ਦੋਸਤੋ, ਇਸ ਦੇ ਨਾਲ ਹੀ ਕਈ ਲੋਕ ਜਿਹੜੇ ਨੇ ਚਾਹ ਦੀ ਦੁਕਾਨ ਤੇ ਜਾਂ ਇਸ ਤਰ੍ਹਾਂ ਦੇ ਫੈਂਸੀ ਟੀ ਸਟਾਲਸ ਦੇ ਉੱਤੇ ਆਪਣਾ ਇੰਪ੍ਰੈਸ਼ਨ ਬਣਾਉਣ ਦੇ ਲਈ ਵੀ ਆਉਂਦੇ ਨੇ ਕਿ ਘਰ ਦੇ ਵਿੱਚ ਕੋਈ ਗੈਸਟ ਆਏ ਨੇ ਤੇ ਉਹਨਾਂ ਨੂੰ ਇੰਪ੍ਰੈਸ਼ਨ ਇੱਕ ਬਣਾਉਣਾ ਹੁੰਦਾ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਟੀ ਸ਼ਾਪ ਹੈ, ਅਸੀਂ ਉੱਥੇ ਟੀ ਜਿਹੜੀ ਆ ਉਹ ਚਾਹ ਪੀਣ ਜਾਂਦੇ ਆ। ਇੱਕ ਇੰਪ੍ਰੈਸ਼ਨ ਵੀ ਹੁੰਦਾ, ਠੀਕ ਹੈ, ਸਟੇਟਸ ਸਿੰਬਲ ਵੀ ਹੁੰਦਾ, ਕਈ ਗੱਲਾਂ ਹੁੰਦੀਆਂ ਨੇ, ਇਹ ਚੀਜ਼ਾਂ ਵੀ ਹੋਣੀਆਂ ਜ਼ਰੂਰੀ ਨੇ, ਕੋਈ ਮਾੜੀਆਂ ਗੱਲਾਂ ਨਹੀਂ। ਦੂਸਰੀ ਗੱਲ ਜਿਹੜਾ ਮੁੱਖ ਗੱਲ ਆ, ਮੇਨ ਗੱਲ ਆ ਦੋਸਤੋ, ਚਾਹ ਦੀ ਦੁਕਾਨ ਤੇ ਤੁਹਾਨੂੰ ਚਾਹ ਦਾ ਕੱਪ ਦਸ ਰੁਪਏ ਤੋਂ ਪੰਦਰਾਂ ਰੁਪਏ ਦੇ ਵਿੱਚ ਇੱਕ ਕੱਚ ਦੇ ਗਲਾਸ 'ਚ ਮਿਲਦਾ, ਤੇ ਅਜਿਹੀਆਂ ਫੈਂਸੀ ਟੀ ਸਟਾਲਸ ਦੇ ਉੱਤੇ ਫੈਂਸੀ ਜਿਹੜੇ ਕੱਪਸ ਨੇ ਉਹ ਆ ਰਹੇ ਨੇ। ਇੱਕ ਜਿਹੜੇ ਆਈਸਕ੍ਰੀਮ ਵਾਲੇ ਕੋਨ ਨੇ, ਉਸ ਮਟੀਰੀਅਲ ਦੇ ਬਣੇ ਹੋਏ ਕੱਪ ਵੀ ਮਿਲ ਜਾਂਦੇ ਨੇ, ਜਾਂ ਤੁਸੀਂ ਉਹਦੀ ਦਿੱਲੀ ਤੋਂ ਮਸ਼ੀਨ ਵੀ ਲਿਆ ਸਕਦੇ ਹੋ, ਬੜੀ ਆਸਾਨੀ ਦੇ ਨਾਲ ਮਿਲ ਜਾਂਦੀ ਹੈ, ਗੂਗਲ YouTube ਤੇ ਸਰਚ ਕਰੋਗੇ ਉਸ ਉਸ ਕੋਨ ਵਾਲੇ ਮਟੀਰੀਅਲ ਦੇ ਬਣੇ ਹੋਏ ਕੱਪਸ, ਜਿਹਦੇ ਵਿੱਚ ਚਾਹ ਕੌਫੀ ਪੀਣ ਤੋਂ ਬਾਅਦ ਤੁਸੀਂ ਉਹ ਕੱਪਸ ਨੂੰ ਜਿਹੜਾ ਕਸਟਮਰ ਖਾ ਵੀ ਸਕਦਾ। ਇੱਕ ਨਵੀਂ ਕਨਸੈਪਟ, ਨਵਾਂ ਚੀਜ਼ ਵੀ ਤੁਸੀਂ ਆਪਣੇ ਸ਼ਹਿਰ ਦੇ ਵਿੱਚ, ਆਪਣੇ ਕਸਬੇ ਦੇ ਵਿੱਚ ਸ਼ੁਰੂ ਕਰ ਸਕਦੇ ਆ। ਇਸ ਤੋਂ ਇਲਾਵਾ ਕੁੱਲੜ ਵਾਲਾ ਕਨਸੈਪਟ ਬਹੁਤ ਚੱਲਦਾ ਹੈ। ਕੁੱਲੜ ਦੇ ਵਿੱਚ ਲੋਕ ਚਾਹ ਪੀਣੀ ਕਾਫੀ ਪਸੰਦ ਕਰਦੇ ਨੇ, ਕਿਉਂਕਿ ਜਦੋਂ ਮਿੱਟੀ ਦਾ ਟੇਸਟ ਜਿਹੜਾ ਹੈ ਚਾਹ ਦੇ ਨਾਲ ਘੁਲਦਾ ਹੈ ਤੇ ਉਹ ਜ਼ਾਇਕਾ ਅਲੱਗ ਹੀ ਹੋ ਜਾਂਦਾ, ਤਾਂ ਫਲੇਵਰ ਵਾਲੀ ਚਾਹ ਵੀ ਹੈ ਜਿਹੜੀ ਉਹ ਲੋਕਾਂ ਨੂੰ ਕਾਫੀ ਪਸੰਦ ਆਉਂਦੀ ਹੈ। ਬਹੁਤ ਤਰ੍ਹਾਂ ਦੇ ਫਲੇਵਰ ਬੇਸ਼ੱਕ ਆਨਲਾਈਨ ਅਵੇਲੇਬਲ ਨੇ, ਲੋਕ ਘਰ ਵਿੱਚ ਵੀ ਪੀ ਸਕਦੇ ਨੇ, ਪਰ ਲੋਕ ਟੀ ਸਟਾਲ ਜਿਹੜਾ ਵਧੀਆ ਫੈਂਸੀ ਕੋਈ ਦੁਕਾਨ ਹੈ, ਤੁਹਾਡਾ ਕੋਈ ਸਟੋਰ ਖੋਲ੍ਹਿਆ, ਉੱਥੇ ਜਾ ਕੇ ਚਾਹ ਪੀਣੀ ਪਸੰਦ ਕਰਦੇ ਨੇ, ਜਿੱਥੋਂ ਇੱਕ ਚੰਗੀ ਅਰਨਿੰਗ ਤੁਸੀਂ ਗੇਨ ਕਰ ਸਕਦੇ ਹੋ। ਸਾਫ਼ ਸੁਥਰੇ ਰਹਿ ਕੇ ਤੁਸੀਂ ਵਧੀਆ ਤਰੀਕੇ ਦੇ ਨਾਲ ਇੱਕ ਟੀ ਸ਼ਾਪ ਜਿਹੜੀ ਆ ਉਹ ਫੈਂਸੀ ਚਲਾ ਸਕਦੇ ਹੋ ਤੇ ਨਾਲ ਸਨੈਕਸ ਦਾ ਇੱਕ ਅਲੱਗ ਤੋਂ ਕਾਊਂਟਰ ਖੁਦ ਦਾ ਵੀ ਲਗਾ ਸਕਦੇ ਹੋ। ਔਰ ਤੁਸੀਂ ਆਪਣੀ ਹੀ ਦੁਕਾਨ, ਚਾਹੇ ਕਿਰਾਏ ਦੀ ਦੁਕਾਨ 'ਚ ਹੈ, ਚਾਹੇ ਆਪਣੀ ਦੁਕਾਨ 'ਚ ਹੈ, ਉੱਥੋਂ ਡਬਲ ਇਨਕਮ ਕਿਵੇਂ ਲੈ ਸਕਦੇ ਹੋ ਕਿ ਟੀ ਸਟਾਲ ਦੇ ਨਾਲ ਨਾਲ ਤੁਸੀਂ ਇੱਕ ਅਲੱਗ ਤੋਂ ਕਾਊਂਟਰ ਜਿਹੜਾ ਸਨੈਕਸ ਦਾ ਲਗਾ ਸਕਦੇ ਹੋ। ਬਹੁਤ ਲੋਕਾਂ ਨੇ ਇਸ ਤਰ੍ਹਾਂ ਕੀਤਾ। ਇਹ ਵੀ ਕਨਸੈਪਟ ਬਹੁਤ ਵਧੀਆ। ਤੁਸੀਂ ਆਪਣਾ ਕੰਮ ਵੀ ਸ਼ੁਰੂ ਕਰ ਸਕਦੇ ਹੋ, ਜਿੱਥੇ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਜਾਂ ਦੋਸਤਾਂ ਦੀ ਸਹਾਇਤਾ ਲੈ ਸਕਦੇ ਹੋ ਉਸ ਕਾਊਂਟਰ ਦੇ ਉੱਤੇ। ਨਹੀਂ ਤਾਂ ਤੁਸੀਂ ਉਸ ਕਾਊਂਟਰ ਨੂੰ ਐਗਰੀਮੈਂਟ ਕਰਕੇ ਕੰਟਰੈਕਟ ਤੇ ਆਪਣੀ ਹੀ ਜਗ੍ਹਾ ਦੇ ਅੰਦਰ ਉਸੇ ਛੱਤ ਦੇ ਹੇਠਾਂ ਜਿਹੜਾ ਉਹਨੂੰ ਤੁਸੀਂ ਕਿਰਾਏ ਤੇ ਦੇ ਸਕਦੇ ਹੋ ਔਰ ਉੱਥੋਂ ਵੀ ਤੁਹਾਨੂੰ ਚੰਗੀ ਮੋਟੀ ਆਮਦਨ ਡੇਲੀ ਬੇਸਿਸ ਤੇ, ਚਾਹੇ ਤੁਸੀਂ ਵੀਕਲੀ ਚਾਹੇ ਮੰਥਲੀ, ਜਿਵੇਂ ਵੀ ਚਾਹੋ, ਤੁਸੀਂ ਐਗਰੀਮੈਂਟ ਸਾਈਨ ਕਰਕੇ ਉੱਥੋਂ ਵੀ ਚੰਗੀ ਅਰਨਿੰਗ ਲੈ ਸਕਦੇ ਹੋ। ਦੂਸਰਾ ਜਿਹੜਾ ਕੰਮ ਹੈ ਦੋਸਤੋ, ਇਸ ਕੰਮ ਦੀ ਡਿਮਾਂਡ ਸੋਚਿਆ ਜਾਂਦਾ ਹੈ ਕਿ ਸਿਰਫ ਸੀਜ਼ਨ ਦਾ ਕੰਮ ਹੈ, ਪਰ ਅਸਲ ਦੇ ਵਿੱਚ ਇਹ ਸੀਜ਼ਨ ਦਾ ਕੰਮ ਨਹੀਂ। ਜੇਕਰ ਤੁਸੀਂ ਚੰਡੀਗੜ੍ਹ, ਦਿੱਲੀ ਜਾਂ ਇਸ ਤੋਂ ਪਾਰ ਵਾਲੇ ਇਲਾਕਿਆਂ 'ਚ ਚਲੇ ਜਾਓ ਤੇ ਇਹ ਕੰਮ ਸਦਾ ਬਹਾਰ ਹੈ। ਪੰਜਾਬ ਦੇ ਵਿੱਚ ਕੰਮ ਜ਼ਰੂਰ ਸੀਜ਼ਨ ਦਾ, ਪਰ ਛੇ ਕੁ ਮਹੀਨੇ ਦੇ ਕਰੀਬ ਕਰੀਬ ਜਿਹੜਾ ਕੰਮ ਹੈ ਉਹ ਸਾਲ ਭਰ ਦੀ ਕਮਾਈ ਦੇ ਜਾਂਦਾ। ਛੇ ਮਹੀਨੇ ਤੁਸੀਂ ਵਿਹਲੇ ਰਹਿ ਕੇ ਜਾਂ ਹੋਰ ਕੋਈ ਕੰਮ ਵੀ ਕਰ ਸਕਦੇ ਹੋ ਅਗਲੇ ਛੇ ਮਹੀਨੇ ਦੇ ਵਿੱਚ। ਇਹ ਕੰਮ ਵੀ ਜਿਹੜਾ ਬੜੀ ਆਸਾਨੀ ਦੇ ਨਾਲ ਤੁਸੀਂ ਸਿੱਖ ਸਕਦੇ ਹੋ, ਕਿਸੇ ਵੀ ਉਮਰ ਦੇ ਵਿੱਚ ਸਿੱਖ ਸਕਦੇ ਹੋ। ਇਸ ਕੰਮ ਦੇ ਲਈ ਇੱਕ ਵਹਿਮ ਪਾਇਆ ਜਾਂਦਾ ਹੈ ਕਿ ਬਹੁਤ ਛੋਟੀ ਉਮਰ ਦੇ ਵਿੱਚ ਇਹ ਕੰਮ ਸਿੱਖਣਾ ਚਾਹੀਦਾ, ਅਜਿਹਾ ਨਹੀਂ ਹੈ। ਜੇ ਤੁਹਾਡੇ ਅੰਦਰ ਥੋੜ੍ਹੀ ਬਹੁਤ ਵੀ ਇਸ ਕੰਮ ਨੂੰ ਲੈ ਕੇ ਚੇਟਕ ਹੈਗੀ ਤਾਂ ਤੁਸੀਂ ਇਹ ਕੰਮ ਸਿੱਖ ਸਕਦੇ ਹੋ। ਤੇ ਇਹ ਕੰਮ ਹੈਗਾ ਫੋਟੋਗ੍ਰਾਫੀ ਦਾ, ਵੀਡੀਓਗ੍ਰਾਫੀ ਦਾ। ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਨੂੰ ਕਦੀ ਥੋੜ੍ਹਾ ਜਿਹਾ ਹੇਠਲੇ ਪੱਧਰ ਦਾ ਕੰਮ ਸਮਝਿਆ ਜਾਂਦਾ ਸੀ, ਫੋਟੋਗ੍ਰਾਫਰਾਂ ਤੇ ਵੀਡੀਓਗ੍ਰਾਫਰਾਂ ਨਾਲ ਕੋਈ ਬਹੁਤਾ ਚੰਗਾ ਸਲੂਕ ਨਹੀਂ ਹੁੰਦਾ ਸੀ, ਪਰ ਅੱਜ ਇਹ ਕੰਮ ਜਿਹੜਾ ਆ ਇਹ ਆਸਮਾਨ ਦੀਆਂ ਬੁਲੰਦੀਆਂ ਛੂਹ ਰਿਹਾ ਔਰ ਇਸ ਕੰਮ ਦੇ ਵਿੱਚ ਨਵੇਂ-ਨਵੇਂ ਰੋਜ਼ ਕੈਮਰੇ ਆ ਰਹੇ ਨੇ, ਵਧੀਆ ਵਧੀਆ ਲੈਂਸ ਆ ਰਹੇ ਨੇ ਤੇ ਲੋਕ ਫੋਟੋਗ੍ਰਾਫਰਾਂ ਦੀ, ਵੀਡੀਓਗ੍ਰਾਫਰਾਂ ਦੀ ਬਹੁਤ ਰਿਸਪੈਕਟ ਵੀ ਕਰਦੇ ਨੇ ਤੇ ਬਹੁਤ ਪੜ੍ਹੇ ਲਿਖੇ ਲੋਕ ਇਸ ਲਾਈਨ ਦੇ ਵਿੱਚ ਆ ਰਹੇ ਨੇ। ਤੇ ਇਸ ਲਾਈਨ ਦੇ ਵਿੱਚ ਪੈ ਕੇ ਵੀ ਅੱਗੇ ਬਹੁਤ ਸਾਰੇ ਰਾਸਤੇ ਨੇ, ਜਿਵੇਂ ਮਾਡਲਿੰਗ ਫੋਟੋਗ੍ਰਾਫੀ, ਚਾਹੇ ਵਾਈਲਡ ਲਾਈਫ ਫੋਟੋਗ੍ਰਾਫੀ, ਚਾਹੇ ਵੈਡਿੰਗ ਫੋਟੋਗ੍ਰਾਫੀ, ਚਾਹੇ ਤੁਸੀਂ ਪੋਰਟਫੋਲੀਓ ਸਪੈਸ਼ਲਿਸਟ ਬਣ ਜਾਂਦੇ ਹੋ ਕਿਸੇ ਵੱਡੇ ਸ਼ਹਿਰ ਦੇ ਵਿੱਚ ਆ ਕੇ, ਤੇ ਬਹੁਤ ਸਾਰੇ ਇਸ ਦੇ ਵਿੱਚ ਅਗਾਂਹ ਵੀ ਰਸਤੇ ਹੈਗੇ ਨੇ। ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਦੇ ਵਿੱਚ, ਸਟਿਲ ਦੇ ਵਿੱਚ ਜਾਂ ਵੀਡੀਓਗ੍ਰਾਫੀ ਦੇ ਵਿੱਚ ਤੁਸੀਂ ਜੇਕਰ ਮੁਹਾਰਤ ਹਾਸਲ ਕਰ ਲੈਂਦੇ ਹੋ, ਜੇ ਤੁਹਾਨੂੰ ਥੋੜ੍ਹੀ ਬਹੁਤ ਵੀਡੀਓਗ੍ਰਾਫੀ ਦੀ ਚੇਟਕ ਹੈਗੀ, ਅੱਜ ਕੱਲ੍ਹ ਤਾਂ ਆਮ ਤੌਰ ਤੇ ਰੀਲਾਂ ਬਣਾਉਣ ਦਾ ਜਾਂ ਵੀਡੀਓ ਬਣਾਉਣ ਦਾ, ਵਲੌਗ ਬਣਾਉਣ ਦਾ ਟ੍ਰੈਂਡ ਹੈਗਾ ਹੀ ਹੈ। ਵੀਡੀਓਗ੍ਰਾਫੀ ਬਾਰੇ ਕਾਫੀ ਕੁਝ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਕਿਵੇਂ ਸਟੈਬਲਾਈਜ਼ਰ ਮੋਡ ਕੀ ਹੁੰਦਾ ਹੈ, ਏ ਆਈ ਕੀ ਹੁੰਦਾ ਹੈ, ਕਲਰ ਬੈਲੈਂਸਿੰਗ ਜਾਂ ਥੋੜ੍ਹੀ ਬਹੁਤ ਇਹ ਚੀਜ਼ਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਪਹਿਲਾਂ ਹੀ ਪਤਾ ਨੇ, ਤੁਹਾਨੂੰ ਵੀ ਬਹੁਤ ਪਤਾ ਨੇ, ਖਾਸ ਤੌਰ ਤੇ ਨੌਜਵਾਨ ਵੀਰਾਂ ਭਰਾਵਾਂ ਨੂੰ। ਇਸ ਲਾਈਨ 'ਚ ਵੀ ਤੁਸੀਂ ਪੈ ਕੇ ਚੰਗਾ ਮੋਟਾ ਪੈਸਾ ਕਮਾ ਸਕਦੇ ਹੋ ਤੇ ਇਸ ਦੇ ਵਿੱਚ ਵੀ ਸ਼ੁਰੂਆਤ ਦੇ ਵਿੱਚ ਇਨਵੈਸਟਮੈਂਟ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਜਿਵੇਂ ਮੈਂ ਪਹਿਲਾਂ ਟੀ ਦਾ ਟੀ ਸਟਾਲ ਦਾ ਕੰਮ ਦੱਸਿਆ ਕਿ ਉਹਦੇ ਵਿੱਚ ਵੀ ਕੋਈ ਬਹੁਤ ਵੱਡੀ ਇਨਵੈਸਟਮੈਂਟ ਦੀ ਜ਼ਰੂਰਤ ਨਹੀਂ ਹੁੰਦੀ, ਛੋਟੇ ਕੰਮ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ, ਛੋਟੀ ਜਿਹੀ ਦੁਕਾਨ ਲੈ ਕੇ ਉੱਥੋਂ ਸ਼ੁਰੂਆਤ ਕਰਕੇ ਅੱਗੇ ਵਧਾ ਵੀ ਸਕਦੇ ਹੋ, ਕੰਪਨੀ ਬਣਾ ਸਕਦੇ ਹੋ, ਫਰੈਂਚਾਈਜ਼ੀ ਦੇ ਸਕਦੇ ਹੋ। ਤੇ ਇਵੇਂ ਵੀਡੀਓਗ੍ਰਾਫੀ, ਫੋਟੋਗ੍ਰਾਫੀ ਦੇ ਵਿੱਚ ਵੀ ਤੁਸੀਂ ਜਿਹੜਾ ਹੈਗਾ ਆ ਪਹਿਲਾਂ ਕਿਸੇ ਦੇ ਨਾਲ ਕੰਮ ਜਦੋਂ ਸਿੱਖਦੇ ਹੋ, ਤੁਹਾਨੂੰ ਦਿਹਾੜੀ ਮਿਲਦੀ ਹੈ ਪਰ ਡੇ, ਤੁਹਾਨੂੰ ਤੁਹਾਡੀ ਮਿਹਨਤਾਨਾ ਮਿਲਦਾ ਹੈ ਤਿੰਨ ਸੌ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਤੱਕ। ਵੈਸੇ ਪੰਜ ਸੌ ਹੋ ਚੁੱਕਾ ਹੈ, ਪਰ ਕਈ ਤਿੰਨ ਸੌ ਜਾਂ ਸਾਢੇ ਤਿੰਨ ਸੌ, ਚਾਰ ਸੌ ਰੁਪਏ, ਉਹ ਤੁਹਾਡੇ ਕੰਮ ਦੇ ਉੱਤੇ ਡਿਪੈਂਡ ਕਰਦਾ। ਤੁਹਾਨੂੰ ਹੈਲਪਰ ਦੇ ਤੌਰ ਤੇ ਲਿਜਾਇਆ ਜਾਂਦਾ, ਪਹਿਲਾਂ ਤਾਰਾਂ ਤੂਰਾਂ ਇਕੱਠੀਆਂ ਕਰਨੀਆਂ ਸਿਖਾਈਆਂ ਜਾਂਦੀਆਂ। ਉਹ ਜ਼ਰੂਰੀ ਵੀ ਹੁੰਦਾ ਕਿ ਤੁਹਾਨੂੰ ਕੱਲ੍ਹ ਤੁਸੀਂ ਕਿਸੇ ਕੋਲ ਕੰਮ ਤਾਂ ਹੀ ਲੈ ਸਕਦੇ ਹੋ ਜੇ ਤੁਹਾਨੂੰ ਖੁਦ ਨੂੰ ਕਰਨਾ ਆਉਂਦਾ। ਤੇ ਬਿਨਾਂ ਸ਼ਰਮ ਕੀਤਾ ਤੁਸੀਂ ਇਸ ਕੰਮ 'ਚ ਜੇਕਰ ਪੈ ਜਾਂਦੇ ਹੋ, ਹੁਣ ਵੀ ਸੀਜ਼ਨ ਚੱਲ ਰਿਹਾ ਸਰਦੀਆਂ ਦਾ ਤੇ ਇਹਦੇ ਵਿੱਚ ਵੀ ਮੋਟੀ ਕਮਾਈ ਹੈ। ਇਸ ਕੰਮ ਦੇ ਨਾਲ ਜੁੜਿਆ ਹੀ ਕੰਮ ਤੁਹਾਨੂੰ ਮੈਂ ਇੱਕ ਹੋਰ ਦੱਸਣ ਲੱਗਾ। ਕਈ ਇਹ ਜਿਵੇਂ ਟੀ ਸਟਾਲ ਦਾ ਮੈਂ ਦੱਸਿਆ ਵੀ ਟੀ ਸਟਾਲ ਦਾ ਕੰਮ ਜਦੋਂ ਗੱਲ ਕਰੂੰਗਾ ਅਗਲਾ ਕਹੂਗਾ ਯਾਰ ਚਾਹ ਦੀ ਦੁਕਾਨ ਕਰਨੀ ਹੈ, ਤੇ ਮੈਂ ਉਹਦੇ ਤੁਹਾਨੂੰ ਐਡਵਾਂਟੇਜਸ ਵੀ ਦੱਸਤੇ ਆ ਔਰ ਅਰਨਿੰਗ ਬਾਰੇ ਵੀ ਗੱਲ ਕਰਤੀ ਹੈ। ਇਵੇਂ ਹੀ ਫੋਟੋਗ੍ਰਾਫੀ ਵੀਡੀਓਗ੍ਰਾਫੀ ਬਾਰੇ ਮੈਂ ਗੱਲ ਕੀਤੀ, ਕਈ ਲੋਕ ਇੱਥੇ ਵੀਡੀਓ ਬੰਦ ਕਰ ਦੇਣਗੇ ਯਾਰ ਇਹ ਵੀ ਕੋਈ ਕੰਮ ਕਰਨੇ ਵਾਲਾ ਨਾ। ਇਸ ਕੰਮ ਨੂੰ ਹੁਣ ਵੀ ਕਈ ਬੰਦੇ ਹੇਠਲੇ ਪੱਧਰ ਦਾ ਸਮਝਦੇ ਕਿ ਯਾਰ ਪੈਲਸ 'ਚ ਕੈਮਰਾ ਚੱਕ ਕੇ ਐਂ ਤੁਰੇ ਫਿਰਨਾ, ਪਰ ਨਹੀਂ, ਜੇ ਤੁਸੀਂ ਇਸ ਕੰਮ ਤੋਂ ਵੀ ਜਿਹੜਾ ਮੂੰਹ ਮੋੜ ਰਹੇ ਹੋ ਤਾਂ ਫਿਰ ਕੰਮ ਤੁਹਾਡੇ ਅਗਲਾ ਕੰਮ ਤੁਹਾਡੇ ਕੰਮ ਦਾ ਉਹ ਹੈਗਾ ਵੀਡੀਓ ਐਡੀਟਿੰਗ। ਤੁਸੀਂ ਕਿਤੇ ਵੀ ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ, ਕੋਈ ਲੱਖਾਂ ਰੁਪਇਆ ਲਾਉਣ ਦੀ ਲੋੜ ਨਹੀਂ। ਤੀਹ ਕੁ ਹਜ਼ਾਰ ਰੁਪਏ ਦੇ ਵਿੱਚ ਪੁਰਾਣਾ ਕੰਪਿਊਟਰ ਲੈ ਕੇ ਉਹਦੇ ਵਿੱਚ ਸਾਰਾ ਤੁਸੀਂ ਮੋਡੀਫਿਕੇਸ਼ਨ ਕਰਕੇ ਤੀਹ ਕੁ ਹਜ਼ਾਰ ਦੇ ਵਿੱਚ ਇੱਕ ਚੰਗਾ ਕੰਪਿਊਟਰ ਬਣ ਸਕਦਾ ਹੈ। ਪੰਜਾਹ ਹਜ਼ਾਰ ਦਾ ਥੋੜ੍ਹਾ ਜ਼ਿਆਦਾ ਵਧੀਆ ਬਣ ਜਾਏਗਾ ਤੇ ਬਾਹਠ ਹਜ਼ਾਰ ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਦੇ ਜਿਹੜੇ ਲੈਪਟਾਪ ਮਿਲ ਜਾਂਦੇ ਨੇ। ਜੇ ਤੁਸੀਂ ਅਲੱਗ-ਅਲੱਗ ਜਗ੍ਹਾ ਚਾਹੁੰਦੇ ਹੋ ਕਿ ਮੈਂ ਇੱਕ ਜਗ੍ਹਾ ਬਹਿ ਕੇ ਨਹੀਂ ਐਡੀਟਿੰਗ ਕਰ ਸਕਦਾ ਜਾਂ ਤੁਹਾਡਾ ਕੰਮ ਕੁਝ ਹੋਰ ਹੈ ਉਹਦੇ ਨਾਲ ਤੁਸੀਂ ਇਸ ਕੰਮ ਨੂੰ ਐਡ ਔਨ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਲੈਪਟਾਪ ਦਾ ਆਪਸ਼ਨ ਵੀ ਰੱਖ ਸਕਦੇ ਹੋ। ਈ ਐਮ I ਤੇ ਬੜੀ ਈਜ਼ੀਲੀ ਅਵੇਲੇਬਲ ਹੋ ਜਾਂਦਾ। ਪਰ ਮੇਰੀ ਸਲਾਹ ਕਿ ਤੁਸੀਂ ਪੁਰਾਣਾ ਸਿਸਟਮ ਤੀਹ ਕੁ ਹਜ਼ਾਰ ਦਾ ਬਣਾ ਲਓ, ਪੈਂਤੀ ਕੁ ਹਜ਼ਾਰ ਦਾ ਬਣਾ ਲਓ, ਚਾਲੀ ਕੁ ਹਜ਼ਾਰ ਦਾ ਜਲੰਧਰ ਤੋਂ ਲੁਧਿਆਣੇ ਤੋਂ ਇਸ ਤੋਂ ਵੀ ਸਸਤਾ ਬਣ ਸਕਦਾ ਕੰਪਿਊਟਰ ਜਿਹੜਾ ਉੱਥੋਂ ਬਣਾ ਲਓ। ਤਾਂ ਵੀਡੀਓ ਐਡੀਟਿੰਗ ਤੁਸੀਂ ਘਰ ਤੋਂ ਕਰ ਸਕਦੇ ਆ, ਲੇਡੀਜ਼ ਕਰ ਸਕਦੀਆਂ ਨੇ। ਮੈਂ ਅਜਿਹੇ ਇੱਕ ਦੋ ਸੱਜਣਾਂ ਨੂੰ ਜਾਣਦਾ ਜਿਹਨੇ ਨੌਜਵਾਨ ਵੀਰਾਂ ਨੇ ਖੁਦ ਇਹ ਵੀਡੀਓ ਐਡੀਟਿੰਗ ਸਿੱਖੀ, ਆਪਣੇ ਘਰ 'ਚ ਸ਼ੁਰੂਆਤ ਕੀਤੀ, ਆਪਣੀ ਸਿਸਟਰ ਨੂੰ, ਆਪਣੀ ਵਾਈਫ ਨੂੰ, ਸਾਰਿਆਂ ਨੂੰ, ਦੋ ਤਿੰਨ ਜਣਿਆਂ ਨੂੰ ਘਰ 'ਚ ਹੀ ਕੰਮ ਸਿਖਾ ਦਿੱਤਾ ਤੇ ਉਹਨਾਂ ਨੇ ਘਰ ਦਾ ਕੰਮ ਫਟਾਫਟ ਨਿਬੇੜ ਕੇ ਸਾਰੇ ਜਣਿਆਂ ਨੇ ਉਹਨਾਂ ਨੇ ਇੱਕ ਕੰਪਿਊਟਰ ਤੋਂ ਦੋ, ਦੋ ਤੋਂ ਤਿੰਨ, ਚਾਰ, ਪੰਜ ਕਰਦੇ ਘਰ 'ਚ ਹੀ ਲੈਬ ਬਣਾ ਲਈ ਤੇ ਬਹੁਤ ਸੋਹਣੇ ਪੈਸੇ ਜਿਹੜੇ ਉਹ ਘਰ ਤੋਂ ਕਮਾ ਰਹੇ ਆ। ਔਰ ਬਹੁਤ ਛੇਤੀ ਕੰਮ ਇਹ ਸਿੱਖਿਆ ਜਾ ਸਕਦਾ, ਵੀਡੀਓਗ੍ਰਾ ਵੀਡੀਓਗ੍ਰਾਫੀ ਦੇ ਵਰਗਾ ਹੀ ਕੰਮ ਹੈ, ਪਰ ਇਹ ਐਡੀਟਿੰਗ ਦਾ ਕੰਮ ਹੈ ਔਰ ਐਡੀਟਿੰਗ ਕੋਈ ਬਹੁਤ ਜ਼ਿਆਦਾ ਔਖੀ ਨਹੀਂ, ਥੋੜ੍ਹੀ ਜਿਹੀ ਸਮਝਣ ਦੀ ਗੱਲ ਹੈ। ਜਿਹਨੂੰ ਸਮਝ ਆ ਗਈ ਤੇ ਐਡੀਟਿੰਗ ਤੁਸੀਂ ਦੋ ਕੁ ਮਹੀਨੇ ਤੋਂ ਪਹਿਲਾਂ ਹੀ ਜਿਹੜਾ ਸਿੱਖ ਸਕਦੇ ਹੋ, ਵੱਧ ਤੋਂ ਵੱਧ ਤਿੰਨ ਮਹੀਨੇ ਲੱਗ ਜਾਣਗੇ। ਪੂਰਾ ਤੁਹਾਨੂੰ ਉਹਦੇ ਵਿੱਚ ਮੁਹਾਰਤ ਹਾਸਲ ਕਰਨ ਨੂੰ ਜਿਹੜਾ ਇੱਕ ਸੀਜ਼ਨ ਦੇ ਵਿੱਚ ਤੁਸੀਂ ਕੰਮ ਕਰੋਗੇ, ਘੱਟ ਪੈਸਿਆਂ 'ਚ ਕੰਮ ਕਰੋਗੇ, ਛੋਟੀਆਂ-ਛੋਟੀਆਂ ਪਾਰਟੀਆਂ ਦੀਆਂ ਵੀਡੀਓ ਐਡਿਟ ਕਰੋਗੇ, ਲੋਕਾਂ ਨੂੰ ਦੱਸੋਗੇ ਕਿ ਤੁਸੀਂ ਇੱਕ ਵੀਡੀਓ ਐਡੀਟਰ ਹੋ। ਆਨਲਾਈਨ ਵੀ ਤੁਸੀਂ ਜਿਹੜਾ ਆ ਲੋਕਾਂ ਕੋਲ ਕੰਮ ਲੈ ਸਕਦੇ ਹੋ, ਕਿਤੇ ਤੁਹਾਨੂੰ ਜਾਣਾ ਹੀ ਨਹੀਂ ਪੈਣਾ, ਕਿਉਂਕਿ ਆਨਲਾਈਨ ਹੀ ਤੁਹਾਡੇ ਕੋਲ ਵੀਡੀਓ ਆ ਰਹੀ ਹੈ ਈਮੇਲ ਦੇ ਥਰੂ, ਔਰ ਈਮੇਲ ਦੇ ਥਰੂ ਤੁਸੀਂ ਐਡਿਟ ਕਰਕੇ ਉਹਨਾਂ ਨੂੰ ਫਾਈਲ ਭੇਜ ਸਕਦੇ ਆ ਜਾਂ ਪੈਨ ਡਰਾਈਵ 'ਚ ਭੇਜ ਸਕਦੇ ਹੋ। ਦੂਰੋਂ ਵੀ ਤੁਸੀਂ ਕੰਮ ਇਸੇ ਤਰ੍ਹਾਂ ਫੜ ਸਕਦੇ ਹੋ। ਆਨਲਾਈਨ ਤੁਸੀਂ ਆਪਣੀ ਪ੍ਰੋਫਾਈਲ ਤੇ ਇੰਸਟਾਗ੍ਰਾਮ ਤੇ ਦੱਸ ਸਕਦੇ ਹੋ, ਆਪਣੀ ਰੀਲਸ ਬਣਾ ਕੇ ਪਾਓ ਕਿ ਤੁਸੀਂ ਇੱਕ ਵੀਡੀਓ ਐਡੀਟਰ ਆ, ਤੁਹਾਨੂੰ ਚੰਗਾ ਖਾਸਾ ਕੰਮ ਜਿਹੜਾ ਮਿਲ ਜਾਏਗਾ। ਤਾਂ ਜਿਵੇਂ ਜਿਵੇਂ ਵੀਡੀਓ ਐਡਿਟ ਕਰਦੇ ਜਾਂਦੇ ਹੋ, ਤੁਹਾਨੂੰ ਨਵੇਂ ਆਪਸ਼ਨਸ ਜਿਹੜੇ ਨੇ ਖੁਦ ਬਖੁਦ ਸੌਫਟਵੇਅਰਸ ਦੇ ਵਿੱਚ ਲੱਭਦੇ ਜਾਂਦੇ ਨੇ। ਔਰ ਸੌਫਟਵੇਅਰ ਦੇ ਵਿੱਚ ਮੈਕ, ਇੱਕ ਐਪਲ ਤੇ ਇੱਕ ਪ੍ਰੀਮੀਅਰ ਪ੍ਰੋ, ਇਹਨਾਂ ਤਿੰਨ ਸੌਫਟਵੇਅਰਸ ਦੇ ਵਿੱਚ ਜੇਕਰ ਤੁਸੀਂ ਮੁਹਾਰਤ ਹਾਸਲ ਕਰ ਲਈ ਤਾਂ ਤੁਹਾਡੀ ਮਿਨੀਮਮ ਜਿਹੜੀ ਆ ਸੈਲਰੀ ਬੇਸਡ ਵੀ ਜੇ ਤੁਸੀਂ ਕੰਮ ਕਰਨਾ ਚਾਹੁੰਦੇ, ਘਰ 'ਚ ਨਹੀਂ ਕਰਨਾ ਚਾਹੁੰਦੇ, ਜੇ ਤੁਸੀਂ ਕਿਸੇ ਵੀ ਅੱਜ ਕੱਲ੍ਹ ਚੈਨਲਸ ਨੂੰ ਬਹੁਤ ਲੋੜ ਹੈ, ਤਾਂ ਮਿਨੀਮਮ ਸਟਾਰਟਿੰਗ ਫਰੈਸ਼ਰ ਦੀ ਤਨਖਾਹ ਜਿਹੜੀ ਆ ਵੀਹ ਹਜ਼ਾਰ ਪਲੱਸ ਜਿਹੜੀ ਆ ਆਸਾਨੀ ਦੇ ਨਾਲ ਮਿਲ ਜਾਂਦੀ ਹੈ। ਤੇ ਜਦੋਂ ਤੁਸੀਂ ਪੂਰੀ ਮੁਹਾਰਤ ਹਾਸਲ ਕਰ ਲੈਂਦੇ ਹੋ ਤੇ ਵੀਡੀਓ ਐਡੀਟਰ ਜਿਹੜੇ ਆ ਪੰਜਾਹ ਹਜ਼ਾਰ ਪਲੱਸ ਵੀ ਜਿਹੜਾ ਅੱਜ ਕੱਲ੍ਹ ਵੱਡੇ ਚੈਨਲਸ ਤੇ ਜਾ ਕੇ ਕਮਾ ਰਹੇ ਨੇ। ਇਸ ਤੋਂ ਬਾਅਦ ਦੋਸਤੋ ਹੁਣ ਇਹ ਸਾਰੇ ਕੰਮ ਹੋ ਸਕਦਾ ਤੁਹਾਨੂੰ ਨਾ ਪਸੰਦ ਆਉਣ, ਜ਼ਰੂਰੀ ਨਹੀਂ ਕਿ ਤੁਹਾਨੂੰ ਇਹਨਾਂ ਕੰਮਾਂ ਚੋਂ ਪਸੰਦ ਆਵੇ, ਤੁਹਾਡਾ ਇੰਟਰਸਟ, ਤੁਹਾਡਾ ਟੇਸਟ ਵੀ ਹੋਣਾ ਜ਼ਰੂਰੀ ਹੈ। ਜਾਂ ਤੁਸੀਂ ਹੋ ਸਕਦਾ ਕਿਸੇ ਰਿਮੋਟ ਏਰੀਆ ਤੋਂ ਵੀਡੀਓ ਸਾਡੀ ਦੇਖ ਰਹੇ ਹੋਵੋ, ਕਿਸੇ ਦੂਰ ਦੇ ਪਿੰਡ ਤੋਂ ਜਿੱਥੋਂ ਸ਼ਹਿਰ ਬਹੁਤ ਦੂਰ ਨੇ, ਕਸਬੇ ਬਹੁਤ ਦੂਰ ਨੇ, ਹਨਾ। ਸਾਡੇ ਮਾਲਵਾ, ਮਾਝਾ, ਦੁਆਬਾ 'ਚ ਬਹੁਤ ਸਾਰੇ ਅਜਿਹੇ ਪਿੰਡ ਨੇ ਜਿੱਥੋਂ ਸ਼ਹਿਰ ਕਸਬੇ ਬਹੁਤ ਦੂਰ ਹੈ, ਜਾਂ ਕਈ ਵਾਰੀ ਸਾਡੇ ਘਰ ਦੇ ਸਾਡੀਆਂ ਬੀਬੀਆਂ, ਮਾਤਾਵਾਂ, ਭੈਣਾਂ ਨੂੰ ਘਰ ਤੋਂ ਨਹੀਂ ਭੇਜਣਾ ਚਾਹੁੰਦੇ ਦੂਰ ਵੀ ਕੋਈ ਪੰਜਾਹ ਕਿਲੋਮੀਟਰ ਜਾ ਕੇ ਕੋਈ ਕੰਮ ਸਿੱਖੇ, ਜਾਂ ਕਈ ਵਾਰੀ ਰਿਵਾਜ ਹੀ ਨਹੀਂ ਹੁੰਦਾ ਘਰ ਦੇ ਵਿੱਚ ਕਿ ਲੇਡੀਜ਼ ਨੂੰ ਬਾਹਰ ਭੇਜੀਏ ਕੰਮ ਕਰਨ ਦੇ ਲਈ, ਤੁਸੀਂ ਘਰ ਬਹਿ ਕੇ ਇੱਕ ਹੋਰ ਕੰਮ ਕਰ ਸਕਦੇ ਆ। ਉਹ ਕੰਮ ਹੈਗਾ ਅਚਾਰ ਬਣਾਉਣ ਦਾ ਕੰਮ। ਹੁਣ ਤੁਸੀਂ ਕਹੋਗੇ ਯਾਰ ਫੇਰ ਉਹੀ ਗੱਲ, ਜਦੋਂ ਤੁਸੀਂ ਨੈਗੇਟਿਵ ਹੋ ਗਏ ਜਾਂ ਤੁਹਾਨੂੰ ਕਿਸੇ ਨੇ ਨੈਗੇਟਿਵ ਕਰਤਾ, ਸਾਰੇ ਕੰਮ ਤੁਹਾਨੂੰ ਛੋਟੇ ਲੱਗਣਗੇ। ਪਰ ਹੁਣ ਅਚਾਰ ਮੈਨੂਫੈਕਚਰਿੰਗ ਦਾ ਕੰਮ ਤੁਹਾਨੂੰ ਦੱਸਣ ਲੱਗਾ। ਹੁਸ਼ਿਆਰਪੁਰ ਦੇ ਵਿੱਚ ਇੱਕ ਬਜ਼ੁਰਗ ਜੋੜਾ ਰਹਿੰਦਾ, ਮੈਂ ਉਹਨਾਂ ਦਾ ਨਾ ਨਾਂ ਦੱਸਣਾ ਨਾ ਐਡਰੈਸ ਦੱਸਣਾ। ਉਹਨਾਂ ਨੇ ਅਚਾਰ ਬਣਾ ਬਣਾ ਕੇ ਸਪਲਾਈ ਕੀਤਾ ਔਰ ਅਚਾਰ ਵੇਚ-ਵੇਚ ਕੇ ਉਹਨਾਂ ਦੇ ਬੱਚੇ ਵਿਦੇਸ਼ ਅੱਜ ਬੈਠੇ ਨੇ ਔਰ ਹੁਣ ਤੱਕ ਲੋਕ ਉਹਨਾਂ ਦੇ ਘਰ ਅਚਾਰ ਲੈਣ ਆਉਂਦੇ ਨੇ। ਲੋਕ ਦੁਕਾਨਾਂ ਤੋਂ ਪੁੱਛ ਪੁਛਾ ਕੇ, ਉਹਨਾਂ ਦਾ ਐਡਰੈਸ ਪੁੱਛ ਪੁਛਾ ਕੇ ਉਹਨਾਂ ਦੇ ਘਰ ਤੱਕ, ਉਹਨਾਂ ਨੇ ਕੰਮ ਬੰਦ ਕਰ ਦਿੱਤਾ ਹੋਇਆ ਕਿਉਂਕਿ ਬੱਚੇ ਸੈਟਲ ਹੋ ਗਏ, ਪਰ ਲੋਕ ਉਹਨਾਂ ਨੂੰ ਲੱਭਦਿਆਂ ਲੱਭਾਉਂਦਿਆਂ ਹੁਣ ਵੀ ਉਹਨਾਂ ਦੇ ਘਰ ਜਾ ਕੇ ਅਚਾਰ ਮੰਗਦੇ ਨੇ ਵੀ ਸਾਨੂੰ ਅਚਾਰ ਬਣਾ ਦਿਓ, ਤੁਸੀਂ ਬਹੁਤ ਸੋਹਣਾ ਸਾਫ਼ ਸੁਥਰਾ ਸ਼ੁੱਧ ਅਚਾਰ ਬਣਾ ਕੇ ਦਿੰਦੇ ਸੀ। ਪਰ ਉਹ ਮਜਬੂਰ ਨੇ, ਬਜ਼ੁਰਗ ਹੋ ਗਏ, ਉਹਨਾਂ ਨੇ ਕੰਮ ਬੰਦ ਕਰਤਾ। ਔਰ ਇਹਦੇ ਵਿੱਚ ਵੀ ਕੋਈ ਲੱਖਾਂ ਦੀ ਜਿਹੜੀ ਆ ਉਹ ਇਨਵੈਸਟਮੈਂਟ ਹੈ ਨਹੀਂ ਕਿ ਤੁਸੀਂ ਘਰ ਦੇ ਵਿੱਚ ਛੋਟਾ ਜਿਹਾ ਕੰਮ ਸ਼ੁਰੂ ਕਰ ਸਕਦੇ ਆਪਣੇ ਗਲੀ ਮੁਹੱਲੇ ਦੇ ਵਿੱਚ ਜਾਂ ਕਿਤੇ ਸ਼ਾਪ ਲੈ ਕੇ ਪਾਸੇ, ਜੇਕਰ ਤੁਹਾਨੂੰ ਸ਼ਰਮ ਆਉਂਦੀ ਹੈ ਜਾਂ ਸੰਗ ਲੱਗਦੀ ਹੈ ਵੀ ਕੀ ਕਹਿਣਗੇ ਲੋਕ। ਤੇ ਇਹ ਗੱਲ ਵੀ ਮੈਂ ਤੁਹਾਨੂੰ ਦੱਸਦਾ ਕਿ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ, ਇਹ ਰੋਗ ਹੈ। ਜਦੋਂ ਉਮਰ ਬੀਤ ਜਾਂਦੀ ਹੈ ਤਾਂ ਪਤਾ ਲੱਗਦਾ ਤੁਹਾਡੇ ਬਾਰੇ ਕੋਈ ਕੁਝ ਨਹੀਂ ਕਹਿ ਰਿਹਾ ਸੀ, ਤੁਹਾਡਾ ਮਨ ਦਾ ਵਹਿਮ ਸੀ। ਸੋ ਅਚਾਰ ਮੈਨੂਫੈਕਚਰਿੰਗ ਦਾ ਕੰਮ ਕੋਈ ਵੀ ਕਰ ਸਕਦਾ, ਕਿਸੇ ਵੀ ਉਮਰ ਦਾ। ਜੇਕਰ ਤੁਹਾਡੇ ਘਰ ਬੱਚੇ ਵੀ ਹੈਗੇ ਨੇ ਕੋਈ ਬਾਰਾਂ ਪੰਦਰਾਂ ਸਾਲ ਦਾ, ਤਾਂ ਉਹ ਵੀ ਤੁਹਾਡੀ ਮਦਦ ਕਰ ਸਕਦਾ। ਘਰ ਦੇ ਵਿੱਚ ਹੀ ਅਚਾਰ ਬਣਾਉਣੇ ਸ਼ੁਰੂ ਕਰੋ। ਲੇਬਲਿੰਗ ਜਿਹੜੀ ਆ, ਜਿਹੜੀਆਂ ਪ੍ਰਿੰਟਿੰਗ ਪ੍ਰੈਸ ਨੇ, ਲੇਬਲ ਉੱਥੇ ਛਪ ਜਾਂਦੇ ਨੇ। ਇੱਕ ਤੁਹਾਨੂੰ ਫੂਡ ਸੇਫਟੀ ਲਾਇਸੈਂਸ ਲੈਣਾ ਪਊਗਾ ਜ਼ਿਲ੍ਹਾ ਸਿਹਤ ਅਫਸਰ ਦੇ ਕੋਲੋਂ, ਬੜੀ ਆਸਾਨੀ ਤੇ ਤੁਹਾਨੂੰ ਮਿਲ ਜਾਏਗਾ। ਤੁਸੀਂ ਆਪਣੇ ਕੰਮ ਕਾਰੋਬਾਰ ਬਾਰੇ ਉਹਨਾਂ ਨੂੰ ਦੱਸੋਗੇ, ਉਹ ਦੱਸ ਦੂਗੇ ਕਿ ਤੁਹਾਨੂੰ ਦੋ ਸੌ ਵਾਲਾ, ਪੰਜ ਸੌ ਵਾਲਾ ਚਾਹੀਦਾ ਕਿ ਜਾਂ ਹਜ਼ਾਰ ਦੋ ਹਜ਼ਾਰ ਵਾਲਾ ਚਾਹੀਦਾ। ਇਹਦੇ ਇੱਕ ਦੋ ਜਿਹੜੇ ਆ ਇੱਕ ਦੋ ਤਰ੍ਹਾਂ ਦੇ ਸਰਟੀਫਿਕੇਟ ਬਣਦੇ ਆ, ਤੁਹਾਨੂੰ ਬੜੀ ਆਸਾਨੀ ਦੇ ਨਾਲ ਉਹ ਦੱਸ ਵੀ ਦੇਣਗੇ ਔਰ ਬਿਨਾਂ ਕਿਸੇ ਸਿਫਾਰਿਸ਼ ਦੇ ਬੜੀ ਆਸਾਨੀ ਦੇ ਨਾਲ ਬੜੀ ਜਲਦੀ ਤੁਹਾਡਾ ਜਿਹੜਾ ਫੂਡ ਸੇਫਟੀ ਲਾਇਸੈਂਸ ਆ ਉਹ ਬਣ ਕੇ ਆ ਜਾਊਗਾ ਤੇ ਤੁਸੀਂ ਘਰ ਤੋਂ ਕੰਮ ਕਰ ਸਕਦੇ ਹੋ, ਆਪਣੀ ਕੰਪਨੀ ਬਣਾ ਸਕਦੇ ਹੋ। ਦੋ ਚਾਰ ਹਜ਼ਾਰ ਰੁਪਈਆ ਕੰਪਨੀ ਬਣਾਉਣ ਤੇ ਲੱਗਦਾ, ਰਜਿਸਟਰ ਕਰਾਉਣ ਤੇ ਲੱਗਦਾ, ਫੂਡ ਸੇਫਟੀ, ਕੁੱਲ ਮਿਲਾ ਕੇ ਤੁਸੀਂ ਪੰਜ ਹਜ਼ਾਰ ਦੇ ਵਿੱਚ ਕੰਮ ਜਿਹੜਾ ਘਰ ਤੋਂ ਸ਼ੁਰੂ ਕਰ ਸਕਦੇ ਆ। ਨੇੜਲੀਆਂ ਦੁਕਾਨਾਂ ਨੂੰ ਸਪਲਾਈ ਸ਼ੁਰੂ ਕਰੋ। ਜਦੋਂ ਤੁਹਾਡਾ ਚੀਜ਼ ਪਸੰਦ ਆਊਗੀ, ਟੇਸਟ ਪਸੰਦ ਆਊਗਾ ਲੋਕਾਂ ਨੂੰ ਅਚਾਰ ਦਾ ਤੇ ਡਿਮਾਂਡ ਵਧੇਗੀ, ਤਾਂ ਤੁਸੀਂ ਇਸ ਕੰਮ ਨੂੰ ਹੌਲੀ ਹੌਲੀ ਜਿਹੜਾ ਆ ਅੱਗੇ ਤੇ ਅੱਗੇ ਜਿਹੜਾ ਆ ਮਾਰਕੀਟ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸ ਸਕਦੇ ਹੋ, ਸੈਂਪਲ ਦਿਓ, ਦੁਕਾਨਾਂ ਵਾਲਿਆਂ ਨੂੰ ਵਰਤਣ ਨੂੰ ਦਿਓ ਤੇ ਹੌਲੀ ਹੌਲੀ ਜਿਹੜਾ ਆ ਤੁਹਾਡੀ ਡਿਮਾਂਡ ਵਧਣ ਲੱਗ ਜੂਗੀ ਤੇ ਆਰਡਰ ਜਾਂ ਤੁਹਾਨੂੰ ਜ਼ਿਆਦਾ ਆਉਣ ਲੱਗ ਜਾਣਗੇ। ਚਾਰ ਛੇ ਮਹੀਨੇ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਏਗਾ ਕੰਮ ਦੀ ਆਊਟਪੁੱਟ ਕਿੰਨੀ ਹੈ ਤੇ ਅਰਨਿੰਗ ਕਿੰਨੀ ਹੈ। ਇਸ ਤੋਂ ਬਾਅਦ ਇਹਨਾਂ ਸਾਰੇ ਕੰਮਾਂ 'ਚੋਂ ਵੀ ਜੇਕਰ ਤੁਹਾਨੂੰ ਕੋਈ ਕੰਮ ਪਸੰਦ ਨਹੀਂ ਆਇਆ ਤਾਂ ਆਖੀਰ ਦੇ ਵਿੱਚ ਜਿਹੜਾ ਹੈ ਕੰਮ, ਪੰਜਵਾਂ ਕੰਮ ਆ, ਚਾਰ ਕੰਮ ਤੁਹਾਨੂੰ ਪਹਿਲਾਂ ਦੱਸਤੇ, ਪੰਜਵਾਂ ਕੰਮ ਜਿਹੜਾ ਆ ਉਹ ਹੈਗਾ ਫੂਡ ਕਾਰਟ ਜਾਂ ਸ਼ਾਪ ਦਾ, ਖਾਣ ਪੀਣ ਦੇ ਸਮਾਨ ਦੀ ਦੁਕਾਨ ਦਾ। ਇਹ ਆਖਰੀ ਕੰਮ ਹੈ। ਹੁਣ ਇਸ ਕੰਮ ਬਾਰੇ ਵੀ ਜਿਹੜਾ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਜਿਹੜੀ ਹੋਟਲ ਮੈਨੇਜਮੈਂਟ ਦੀਆਂ ਕਲਾਸਿਸ ਜਲੰਧਰ ਦੇ ਵਿੱਚ ਜਦੋਂ ਲਗਾਉਣ ਗਿਆ ਸੀਗਾ, ਹਾਲਾਂਕਿ ਮੈਂ ਪੜ੍ਹਾਈ ਪੂਰੀ ਨਹੀਂ ਕਰ ਪਾਇਆ ਉਹਦੇ ਵਿੱਚ, ਸਾਡੇ ਆਸਟ੍ਰੇਲੀਆ ਤੋਂ ਪੜ੍ਹੇ ਲਿਖੇ ਇੱਕ ਸਾਡੇ ਟੀਚਰ ਸੀਗੇ, ਸਾਡੇ ਪ੍ਰੋਫੈਸਰ ਸੀਗੇ, ਤੇ ਉਹਨਾਂ ਨੇ ਇੱਕ ਗੱਲ ਸਮਝਾਈ ਸੀਗੀ ਕਿ ਪੁੱਤਰੋ, ਕਿਸੇ ਵੀ ਕੰਮ ਦੇ ਵਿੱਚ ਜਿਹੜਾ ਆ ਤੁਹਾਡੀ ਇਨਵੈਸਟਮੈਂਟ ਹੁੰਦੀ ਆ ਸੱਤਰ ਪਰਸੈਂਟ, ਯਾਨੀ ਸੱਤਰ ਪੈਸੇ ਤੁਸੀਂ ਕਿਤੇ ਲਗਾਉਂਦੇ ਹੋ ਤੇ ਤੀਹ ਪੈਸੇ ਜਾ ਕੇ ਤੁਹਾਨੂੰ ਫਿਰ ਕਿਤੇ ਜਾ ਕੇ ਉਹਦੀ ਵੀ ਕੋਈ ਸ਼ੋਰਟੀ ਨਹੀਂ, ਗਰੰਟੀ ਨਹੀਂ ਕਦੋਂ ਉਹ ਤੀਹ ਪੈਸੇ ਤੁਹਾਨੂੰ ਕਮਾਈ ਆਉਣੀ ਹੈ ਤੇ ਸੱਤਰ ਪੈਸੇ ਤੁਸੀਂ ਕਦੋਂ ਪੂਰੇ ਕਰਨੇ, ਇਸ ਗੱਲ ਦੀ ਕੋਈ ਗਰੰਟੀ ਨਹੀਂ। ਇੱਕ ਖਾਣ ਪੀਣ ਦਾ ਕਾਰੋਬਾਰ ਇਹੋ ਜਿਹਾ ਏ ਜਿਹਦੇ ਵਿੱਚ ਤੁਸੀਂ ਤੀਹ ਪੈਸੇ ਲਗਾਉਣੇ ਨੇ ਤਾਂ ਸੱਤਰ ਪੈਸੇ ਜਿਹੜੀ ਆ ਤੁਹਾਡੀ ਕਮਾਈ ਹੈ।
ਇਹ ਇੱਕੋ ਹੀ ਕੰਮ ਹੈ ਦੁਨੀਆ ਦਾ ਅਜਿਹਾ ਆ ਕਿ ਜਿੱਥੇ ਲੋ ਇਨਵੈਸਟਮੈਂਟ ਤੇ ਵੱਡਾ ਜਿਹੜੀ ਆ ਤੁਹਾਨੂੰ ਅਰਨਿੰਗਸ ਹੁੰਦੀਆਂ ਨੇ। ਤੇ ਤੁਸੀਂ ਦੇਖਿਆ ਵੀ ਹੈ ਕਿ ਪਿਛਲੇ ਸੋ ਜਿਵੇਂ ਜਿਵੇਂ ਸੋਸ਼ਲ ਮੀਡੀਆ ਡਿਵੈਲਪ ਹੋਇਆ ਜ਼ਿਆਦਾ ਪਿਛਲੇ ਪੰਜ ਕੁ ਸਾਲ ਦੇ ਵਿੱਚ, ਜਿਵੇਂ ਸੋਸ਼ਲ ਮੀਡੀਆ ਸਾਰਿਆਂ ਦੇ ਕੋਲ ਪਹੁੰਚਿਆ, ਮੋਬਾਈਲ ਜਿਹੜੇ ਸਾਰਿਆਂ ਦੇ ਕੋਲ ਆ ਗਏ, ਇੰਟਰਨੈਟ ਜਿਹੜਾ ਆ ਜਦੋਂ ਆਸਾਨੀ ਦੇ ਨਾਲ ਸਾਰੇ ਏਰੀਆਜ਼ ਦੇ ਵਿੱਚ ਅਵੇਲੇਬਲ ਹੋ ਗਿਆ, ਤੇ ਉਵੇਂ ਹੀ ਖਾਣ ਪੀਣ ਦੇ ਸਮਾਨ ਨੇ ਵੀ ਜਿਹੜੀ ਗਤੀ ਫੜ ਲਈ। ਅੱਜ ਹਰ ਤੁਸੀਂ ਸ਼ਹਿਰ ਚਲੇ ਜਾਓ, ਤੁਹਾਨੂੰ ਕਪਲ ਪੜ੍ਹੇ ਲਿਖੇ ਚੰਗੇ ਜਿਹੜੇ ਨੇ ਉਹ ਕੰਮ ਕਰਦੇ ਨਜ਼ਰ ਆ ਜਾਣਗੇ। ਕਿਤੇ ਕੁੜੀ ਸਟਾਲ ਲਾ ਕੇ ਖੜੀ ਆ, ਕਿਤੇ ਨੌਜਵਾਨ ਮੁੰਡੇ, ਚੰਡੀਗੜ੍ਹ ਮੁਹਾਲੀ ਚੱਲ ਜਾਓ, ਟਾਈਆਂ ਲਾ ਕੇ ਵਧੀਆ ਸੋਹਣੇ ਮੁੰਡੇ ਜਿਹੜੇ ਨੇ ਪੜ੍ਹ ਲਿਖ ਕੇ ਡਿਗਰੀਆਂ ਕਰਕੇ ਆਪਣਾ ਕੰਮ ਕਾਰੋਬਾਰ ਚਲਾ ਰਹੇ ਨੇ। ਔਰ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ, ਕਿਸੇ ਦੇ ਜਿਹੜਾ ਥੱਲੇ ਲੱਗ ਕੇ ਕੰਮ ਕਰਨਾ ਉਹਦੇ ਨਾਲੋਂ ਬਹੁਤ ਵਧੀਆ ਕਿ ਤੁਸੀਂ ਆਪਣਾ ਕੰਮ ਕਾਰੋਬਾਰ ਛੋਟਾ ਵੀ ਕਰੋਗੇ, ਕਮਾਈ ਵੱਡੀ ਲੈ ਕੇ ਘਰ ਨੂੰ ਮੁੜੋਗੇ। ਕਦੇ ਨਾ ਸੋਚੋ ਕਿ ਮੈਂ ਰੇਹੜੀ ਲਾਈ ਆ, ਰੇਹੜੀ ਨਹੀਂ ਹੁੰਦੀ ਅੱਜ ਕੱਲ੍ਹ, ਰੇਹੜੀਆਂ ਵਾਲਾ ਕੰਮ ਖਤਮ ਹੋ ਗਿਆ। ਫੈਂਸੀ ਬਹੁਤ ਸੋਹਣੀਆਂ ਬਟਾਲੇ ਸ਼ਹਿਰ ਦੇ ਵਿੱਚ ਜ਼ਿਆਦਾ ਸਪੈਸ਼ਲ ਬਣਦੀਆਂ, ਪਰ ਹੋਰ ਵੀ ਵੱਡੇ ਸ਼ਹਿਰਾਂ ਦੇ ਵਿੱਚ ਫੂਡ ਕਾਰਟ ਬੜੀਆਂ ਫੈਂਸੀ ਡੈਕੋਰੇਟਿਵ, ਤੁਸੀਂ ਜਿਵੇਂ ਦੀਆਂ ਚਾਹੋ, ਉਹਦੇ ਵਿੱਚ ਮਿਊਜ਼ਿਕ ਸਿਸਟਮ ਲਾਉਣਾ, ਐਲ ਈ ਡੀਜ਼ ਲਗਾਉਣੀਆਂ ਨੇ, ਉਹਦੇ ਵਿੱਚ ਐਗਜ਼ੌਸਟ ਫੈਨ ਦੀ ਤੁਹਾਨੂੰ ਜ਼ਰੂਰਤ ਹੈ, ਉਹਦੇ ਵਿੱਚ ਤੁਹਾਨੂੰ ਭਾਂਡੇ ਧੋਣ ਦੇ ਲਈ ਸਿੰਕ ਦੀ ਜ਼ਰੂਰਤ ਹੈ। ਤੁਸੀਂ ਆਪਣੀ ਡਿਮਾਂਡ ਦੱਸਣੀ ਆ, ਅਗਲੇ ਨੇ ਤੁਹਾਨੂੰ ਰੇਟ ਦੱਸਣਾ ਤੇ ਇੱਕ ਜਿਹੜੀ ਆ ਤੁਹਾਨੂੰ ਫੂਡ ਕਾਰਟ ਬਹੁਤ ਜਿਹੜੀ ਆ ਵਧੀਆ ਮਿਲ ਜੂਗੀ। ਇਸ ਕੰਮ ਦੇ ਲਈ ਵੀ ਤੁਸੀਂ ਸੋਚੋਗੇ ਕਿ ਭਾਈ ਹੁਣ ਜਿਹੜਾ ਖਾਣ ਪੀਣ ਦਾ ਵੀ ਕੰਮ ਸ਼ੁਰੂ ਕਰਨਾ ਤੇ ਕਿਵੇਂ ਸ਼ੁਰੂ ਕਰੀਏ, ਆਉਂਦਾ ਨਹੀਂ। ਤੁਸੀਂ ਨੇੜੇ ਕਿਸੇ ਵੀ ਹੋਟਲ ਰੈਸਟੋਰੈਂਟ ਦੇ ਵਿੱਚ ਜਾ ਕੇ ਇਸ ਦੀ ਟ੍ਰੇਨਿੰਗ ਲੈ ਸਕਦੇ ਆ। ਤੇ ਜਾਂਦਿਆਂ ਜਾਂਦਿਆਂ ਲਾਈਕ ਫੋਲੋ ਕਰਨ ਦੀ ਗੱਲ ਮੈਂ ਬਾਅਦ ਚ ਕਹਿਣੀ, ਤੁਸੀਂ ਸੋਚੋਗੇ ਲਾਈਕ ਫੋਲੋ ਨੂੰ ਕਹਿਣ ਲੱਗਾ, ਲਾਈਕ ਫੋਲੋ ਬਾਅਦ ਚ ਕਹੂੰਗਾ, ਕਰ ਵੀ ਲਿਓ। ਹੁਣ ਜਿਹੜੇ ਮੈਂ ਤੁਹਾਨੂੰ ਕੰਮ ਦੱਸੇ ਸੀਗੇ ਨਾ, ਇਹਦੇ ਬਾਰੇ ਮੈਂ ਤੁਹਾਨੂੰ ਇਹ ਵੀ ਦੱਸਣ ਲੱਗਾ, ਤੁਸੀਂ ਕਿ ਇਹਨਾਂ ਵਿੱਚੋਂ ਦੋ ਤਿੰਨ ਕੰਮ ਜਿਹੜੇ ਹੈਗੇ ਨੇ ਉਹਦੇ ਵਿੱਚ ਤੁਸੀਂ ਕਿੱਥੋਂ ਟ੍ਰੇਨਿੰਗ ਲੈ ਸਕਦੇ ਆ। ਜਿਹੜਾ ਹੈਗਾ ਆ ਜੀ ਫੈਂਸੀ ਟੀ ਸ਼ਾਪ, ਇਹਦੇ ਲਈ ਤੁਹਾਨੂੰ ਕੋਈ ਟ੍ਰੇਨਿੰਗ ਦੀ ਲੋੜ ਨਹੀਂ। YouTube ਤੇ ਜਾਓ, ਤੁਹਾਨੂੰ ਆਸਾਨੀ ਨਾਲ ਪਤਾ ਲੱਗ ਜਾਊਗਾ, ਫਲੇਵਰ ਮਿਲਦੇ ਆ, ਕੌਫੀ ਵਾਲੀ ਮਸ਼ੀਨ ਲੈ ਲਓ ਤੇ ਤੁਸੀਂ ਆਪਣਾ ਕੰਮ ਸ਼ੁਰੂ ਕਰ ਦਿਓ। ਨਹੀਂ ਤਾਂ ਤੁਸੀਂ ਕਿਸੇ ਵੀ ਜਿਹੜੇ ਵਿਆਹ ਸ਼ਾਦੀਆਂ ਦੇ ਆਰਡਰ ਜਿਹੜੇ ਲੈਂਦੇ ਨੇ ਉੱਥੇ ਜਾ ਕੇ ਉਹਨਾਂ ਦੇ ਕੋਲ ਖੜ੍ਹ ਜਾਓ ਜਾਂ ਉਹਨਾਂ ਨਾਲ ਦੋਸਤੀ ਕਰ ਲਓ, ਉਹਨਾਂ ਨਾਲ ਨੇੜਤਾ ਕਰ ਲਓ, ਚਾਹੇ ਤਾਂ ਥੋੜ੍ਹੇ ਬਹੁਤ ਚਾਰਜਿਸ ਵੀ ਦੇ ਦਿਓ ਤੇ ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰਕੇ ਉਹਨਾਂ ਦੇ ਨਾਲ ਕੰਮ ਸਿੱਖ ਸਕਦੇ ਹੋ। ਤੇ ਇਹਦੇ ਨਾਲ ਹੀ ਜਿਹੜਾ ਹੈਗਾ ਆ ਵੀਡੀਓਗ੍ਰਾਫੀ, ਫੋਟੋਗ੍ਰਾਫੀ, ਇਹਦੇ ਲਈ ਬਹੁਤ, ਜੇਕਰ ਤਾਂ ਤੁਸੀਂ ਕਿਸੇ ਫੋਟੋਗ੍ਰਾਫਰ ਜਾਂ ਵੀਡੀਓਗ੍ਰਾਫਰ ਦੇ ਨਾਲ ਲੱਗਦੇ ਹੋ ਤਾਂ ਉਹ ਵੀ ਤੁਹਾਨੂੰ ਕੰਮ ਸਿਖਾ ਦੇਣਗੇ ਹੌਲੀ ਹੌਲੀ, ਥੋੜ੍ਹਾ ਲੇਟ ਸਿਖਾਉਣਗੇ ਪਰ ਸਿਖਾ ਦੇਣਗੇ। ਜੇ ਜਲਦੀ ਸਿੱਖਣਾ ਚਾਹੁੰਦੇ ਹੋ ਤੇ ਇਹਦੇ ਲਈ ਬਹੁਤ ਸਾਰੇ ਇੰਸਟੀਚਿਊਟਸ ਤੁਹਾਨੂੰ ਚੰਡੀਗੜ੍ਹ, ਲੁਧਿਆਣਾ, ਜਲੰਧਰ, ਤੇ ਜੇਕਰ ਤੁਸੀਂ ਬਹੁਤ ਵਧੀਆ ਵੀਡੀਓਗ੍ਰਾਫੀ, ਫੋਟੋਗ੍ਰਾਫੀ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਬੰਬੇ ਜਾ ਕੇ ਜਿਹੜਾ ਇਹ ਇਹਦੀ ਟ੍ਰੇਨਿੰਗ ਲੈ ਸਕਦੇ ਹੋ ਪੈਸੇ ਦੇ ਕੇ। ਦੋਨੇ ਆਪਸ਼ਨ ਦੱਸਦੇ ਤੁਹਾਨੂੰ, ਫ੍ਰੀ ਵਾਲਾ ਵੀ ਔਰ ਪੈਸਿਆਂ ਵਾਲਾ ਵੀ। ਇਹਦੇ ਨਾਲ ਹੀ ਤੁਹਾਨੂੰ ਦੱਸ ਦਿੱਤਾ ਅਚਾਰ ਦਾ ਜਿਹੜਾ ਹੈਗਾ ਆ, ਇਹ ਬਹੁਤ ਜਗ੍ਹਾ ਸਰਕਾਰੀ ਤੇ ਬਹੁਤ ਜਗ੍ਹਾ ਨਿੱਜੀ ਅਦਾਰੇ ਜਿਹੜੇ ਆ ਉੱਥੇ ਤੁਹਾਨੂੰ ਟ੍ਰੇਨਿੰਗ ਦੇ ਦਿੰਦੇ ਨੇ। ਤੇ ਵੈਸੇ YouTube ਤੇ ਅੱਜ ਕੱਲ੍ਹ ਸਾਰਾ ਕੁਝ ਪਿਆ, ਤੁਹਾਨੂੰ ਕਿਤੇ ਸਿੱਖਣ ਸਿਖਾਉਣ ਦੀ ਜਾਣ ਦੀ ਬਹੁਤੀ ਲੋੜ ਹੈ ਨਹੀਂ। ਰਹੀ ਗੱਲ ਫੂਡ ਕਾਰਟ ਦੀ, ਤੇ ਇਹ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਸਰਕਾਰ ਵੱਲੋਂ ਸਮੇਂ-ਸਮੇਂ ਤੇ ਜਿਹੜੇ ਆ ਅਜਿਹੇ ਕੋਰਸਿਸ ਚਲਾਏ ਜਾਂਦੇ ਨੇ। ਕਈ ਜਗ੍ਹਾ ਸਾਡੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇਸਲਾਮਾਬਾਦ ਰਾਮ ਕਲੋਨੀ ਕੈਂਪ ਇੱਕ ਇੰਸਟੀਚਿਊਟ ਹੈਗਾ ਆ ਐਫ ਸੀ ਆਈ। ਵੈਸੇ ਤਾਂ ਇੱਕ ਅਲੱਗ ਡਿਪਾਰਟਮੈਂਟ ਐਫ ਸੀ ਆਈ ਵੀ ਹੈਗਾ, ਫੂਡ ਕਾਰਪੋਰੇਸ਼ਨ ਆਫ ਇੰਡੀਆ, ਪਰ ਉਹ ਕਣਕ ਚੌਲਾਂ ਦਾ ਮਹਿਕਮਾ ਆ, ਇਹਦਾ ਨਾਮ ਵੀ ਐਫ ਸੀ ਆਈ ਆ, ਇਹਦਾ ਨਾਮ ਹੈਗਾ ਫੂਡ ਕਰਾਫਟ ਇੰਸਟੀਚਿਊਟ, ਚਲਾਏ ਜਾਂਦੇ ਨੇ। ਉੱਥੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ, ਫੂਡ ਕਰਾਫਟ ਇੰਸਟੀਚਿਊਟ ਹੁਸ਼ਿਆਰਪੁਰ ਲਿਖ ਕੇ ਤੁਸੀਂ ਸਰਚ ਕਰ ਸਕਦੇ ਹੋ, ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਜੇ ਨਹੀਂ ਕੋਈ ਜਵਾਬ ਦਿੰਦਾ, ਨਹੀਂ ਰਿਪਲਾਈ ਆਉਂਦਾ ਤਾਂ ਈਮੇਲ ਵੀ ਕਰ ਸਕਦੇ ਹੋ, ਈਮੇਲ ਦਾ ਰਿਪਲਾਈ ਆ ਜਾਂਦਾ। ਮੈਂ ਵੀ ਈਮੇਲ ਕੀਤੀ ਸੀਗੀ, ਫੋਨ ਮੇਰਾ ਨਹੀਂ ਪਿਕ ਕੀਤਾ, ਔਰ ਜਿਵੇਂ ਹੁੰਦੇ ਨੇ ਤੇ ਈਮੇਲ ਦਾ ਰਿਪਲਾਈ ਮੈਨੂੰ ਆ ਗਿਆ ਸੀਗਾ ਤੇ ਉੱਥੋਂ ਤੁਸੀਂ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ। ਯਾਨੀ ਕਿ ਤੁਸੀਂ ਸਰਕਾਰੀ ਜਾਂ ਪ੍ਰਾਈਵੇਟ ਅਦਾਰਿਆਂ ਦੇ ਵਿੱਚੋਂ ਟ੍ਰੇਨਿੰਗ ਲੈ ਸਕਦੇ ਹੋ। ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ। ਜਿਵੇਂ ਅਚਾਰ ਦਾ ਕੰਮ ਆ, ਤੁਸੀਂ ਕਿਸੇ ਵੀ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਆਫੀਸਰਸ ਨੇ, ਡਿਪਾਰਟਮੈਂਟਸ ਨੇ, ਉਹਨਾਂ ਦੀ ਹੈਲਪ ਲੈ ਸਕਦੇ ਹੋ, ਤੁਹਾਨੂੰ ਦੱਸ ਦੇਣਗੇ ਕਿੱਥੇ ਟ੍ਰੇਨਿੰਗ ਮਿਲਣੀ ਹੈ। ਅਚਾਰ ਦੇ ਨਾਲ ਨਾਲ ਅਚਾਰ, ਮੁਰੱਬੇ, ਚਟਨੀ, ਇਸ ਤਰ੍ਹਾਂ ਦੀਆਂ ਹੋਰ ਚੀਜ਼ਾਂ ਵੀ ਜਿਹੜੀਆਂ ਤੁਸੀਂ ਪੈਕ ਕਰਕੇ ਬਣਾ ਕੇ ਸੇਲ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਕੰਮ ਦੀ ਵੀਡੀਓ ਲੈ ਕੇ ਆਏ ਆ, ਹੋਰ ਵੀਡੀਓਜ਼ ਤਾਂ ਪਾਉਂਦੇ ਰਹੀਦਾ। ਮੈਂ ਸੋਚਿਆ ਵੀ ਅੱਜ ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜਾ ਆ ਉਹ ਜਿਹੜੀ ਇਹਦੇ ਬਾਰੇ ਜਾਣਕਾਰੀ ਦਈਏ ਤੇ ਕੰਮ ਦੀ ਗੱਲ ਕਰੀਏ। ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਲਾਈਕ ਤੇ ਫੋਲੋ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜਾ ਕੰਮ ਚੰਗਾ ਲੱਗਾ, ਤੁਸੀਂ ਕਰ ਸਕਦੇ ਹੋ ਜਾਂ ਕਰ ਰਹੇ ਹੋ। ਤੇ ਕੋਈ ਹੋਰ ਜਾਣਕਾਰੀ ਲੈਣੀ ਹੋਈ, ਇਹਨਾਂ ਕੰਮਾਂ ਬਾਰੇ ਜ਼ਿਆਦਾ ਜਾਣਕਾਰੀ ਚਾਹੀਦੀ ਹੋਈ, ਤੁਸੀਂ ਕਮੈਂਟ ਕਰਕੇ ਉਹ ਵੀ ਪੁੱਛ ਸਕਦੇ ਹੋ। ਕੋਸ਼ਿਸ਼ ਕਰਾਂਗਾ ਉਹਦੇ ਬਾਰੇ ਜਾਣਕਾਰੀ ਇਕੱਠੀ ਕਰਕੇ ਤੁਹਾਨੂੰ ਉਹਦਾ ਰਿਪਲਾਈ ਕਰ ਸਕਾਂ। ਫਿਲਹਾਲ ਦੇ ਲਈ ਆਪਣੇ ਦੋਸਤ ਨੂੰ ਦਿਓ ਇਜਾਜ਼ਤ, ਜਲਦੀ ਮਿਲਦੇ ਹਾਂ। ਧੰਨਵਾਦ, ਸ਼ੁਕਰੀਆ।